ਲੰਬੜਾਂ ਦੀ ਥਾਣੇਦਾਰ ਦੇ ਬਰਾਬਰ ਬੋਲੇ ਵੀ ਉਧਰੋਂ ਤਾਂ ਲੈਂਡ ਪੂਲਿੰਗ ਪਾਲਿਸੀ ਹੋ ਗਈ ਰੱਦ ਜੀ, ਤੇ ਹੁਣ ਗਮਾਡਾ ਵਾਲਾ ਜਿਹੜਾ ਮਾਮਲਾ ਹੈ, ਜਿਹੜੀ 20,000 ਏਕੜ ਜ਼ਮੀਨ ਪਈ ਹੈ, ਕਹਿੰਦੇ ਆ ਕਿ ਉਹਤੇ ਲੋਨ ਲੈਣ ਦੀ ਤਿਆਰੀ ਕਰ ਰਹੇ ਹੈ।
4-4 5-5 ਕੈਬਨਿਟ ਹੋਈਆਂ ਉਹਦੇ ਲਈ,
ਬਿਲਕੁਲ ਹੋਈਆਂ
ਰੱਦ ਕਰਨ ਲਈ ਕੈਬਨਿਟ ਕਿੱਥੇ ਹੈ ਜੀ?
ਜੀ।
ਉਸ ਪਾਲਿਸੀ ਨੂੰ ਭੋਗ ਪਾਉਣ ਲਈ ਕੈਬਨਿਟ ਕਿੱਥੇ ਹੈ? ਤੁਸੀਂ 6-6 ਪੇਜਾਂ ਦੇ ਅਖਬਾਰ ਇਸ਼ਤਿਹਾਰ ਦਿੱਤੇ ਆ ਕਿ ਜੀ ਆਹ ਜ਼ਮੀਨਾਂ ਨੋਟੀਫਾਈ ਹੋ ਗਈਆਂ, ਉਹਨਾਂ ਨੂੰ ਡੀ ਨੋਟੀਫਾਈ ਕਰਨ ਦਾ ਇਸ਼ਤਿਹਾਰ ਹੈ।
ਜੀ।
ਮੈਂ ਕਹਿੰਦਾ ਇਸ਼ਤਿਹਾਰ ਤੇ ਪੈਸੇ ਨਾ ਖਰਚੋ, ਚਿੱਠੀ ਤਾਂ ਜਾਰੀ ਕਰੋ।
ਹਾਂ, ਘੱਟੋ ਘੱਟ ਸਰਕਾਰੀ ਚਿੱਠੀ ਜਾਰੀ ਕਰੋ, ਡੀ ਨੋਟੀਫਾਈ।
ਤੋ ਇਸ ਲਈ ਆਨ ਹੈ, ਸੁਚੇਤ ਰਹਿਣ ਦੀ ਲੋੜ ਹੈ ਕਿ ਲੈਂਡ ਪੂਲਿੰਗ ਪਾਲਿਸੀ ਅਜੇ ਰੱਦ ਨਹੀਂ ਹੋਈ। ਵੈਸੇ ਹੁਣ ਹਿੰਮਤ ਨਹੀਂ ਹੈਗੀ ਇਹਨਾਂ 'ਚ ਕਿ ਦੁਬਾਰਾ ਉਹ ਫਾਈਲ ਖੋਲ੍ਹ ਲੈਣ, ਪੰਨਾ ਵੀ ਪਲਟ ਲੈਣ।
ਉਹੀ ਹੋ ਗਿਆ ਜਿਹੜਾ ਡਾਇਲੌਗ ਪਹਿਲਾਂ ਗਾਲਿਬ ਸਾਹਿਬ ਲਈ ਵਰਤਿਆ ਜਾਂਦਾ ਸੀਗਾ, ਖਜ਼ਾਨਾ ਤਾਂ ਕਾਹਦਾ ਹੋ ਗਿਆ ਜੀ, ਵੀ ਇੱਧਰ ਤਾਂ ਖੜਕਿਆ ਹੀ ਪਿਆ, ਪਹਿਲਾਂ ਤਾਂ ਖਾਲੀ ਕਹਿੰਦੇ ਸੀਗੇ, ਹੁਣ ਖੜਕਿਆ ਪਿਆ। ਇਹਦੇ ਨਤੀਜੇ, ਇਹਦੇ ਸਿੱਟੇ, ਇਹਦੇ ਪ੍ਰਭਾਵ ਕੀ ਨਿਕਲਣਗੇ ਜੇ ਪੰਜਾਬ ਸਰਕਾਰ ਇਸ 20,000 ਏਕੜ ਦੇ ਉੱਤੇ ਲੋਨ ਲੈਣ ਦੀ ਕੋਸ਼ਿਸ਼ ਕਰਦੀ ਹੈ, ਕਵਾਇਦ ਕਰਦੀ ਹੈ?
ਜਦੋਂ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ 'ਚ ਸਵਾਲ ਆਏ ਤਾਂ ਕਿਸੇ ਵੀ ਸਵਾਲ ਦਾ ਜਵਾਬ ਨਹੀਂ ਸੀ ਸਾਡੇ ਐਡਵੋਕੇਟ ਜਨਰਲ ਸਾਹਿਬ ਕੋਲ। ਇੱਥੋਂ ਤੱਕ ਕਿ ਇਸ ਸਵਾਲ ਦਾ ਵੀ ਜਵਾਬ ਨਹੀਂ ਸੀ ਜਦੋਂ ਜੱਜ ਸਾਹਿਬ ਨੇ ਪੁੱਛਿਆ ਕਿ ਭਾਈ ਤੁਹਾਡੀ ਕਾਨੂੰਨੀ ਸਲਾਹ ਲਈ ਸੀ, ਤੇ ਐਡਵੋਕੇਟ ਜਨਰਲ ਸਾਹਿਬ ਸਿਰਫ ਹੱਸ ਕੇ ਦਿਖਾ ਸਕੇ ਜੱਜ ਸਾਹਿਬ। ਜਵਾਬ ਨਾ ਲੱਭਣ ਦਾ ਮਤਲਬ ਤੁਹਾਡਾ ਇੱਕੋ ਇੱਕ ਤਰੀਕਾ ਸੀ ਕਿ ਇੰਨੀ ਜ਼ਮੀਨ ਆਊ, ਇੰਨੇ ਮਾਫੀਏ ਨੂੰ ਚੁਕਾਵਾਂਗੇ, ਇੰਨਾ ਪੈਸਾ ਆਊ, ਉਹਦੇ ਨਾਲ ਬੀਬੀਆਂ ਨੂੰ 11-1100 ਦਵਾਂਗੇ ਇਕੱਠਾ ਤੇ ਆਪਣੀਆਂ ਵੋਟਾਂ ਪੱਕੀਆਂ। ਜਿਹੜਾ ਸ਼ੰਭੂ ਪਾਰ ਲਿਜਾਇਆ ਜਾਂਦਾ ਸੀ ਪੈਸਾ, ਕਹਿੰਦੇ ਕਿ ਦਿੱਲੀ 'ਚ ਸਰਕਾਰ ਬਦਲ ਗਈ, ਉੱਥੇ ਚੈੱਕ ਪੋਸਟਾਂ ਲੱਗ ਗਈਆਂ, ਉੱਥੇ ਜਾਣਾ ਬੰਦ ਹੋ ਗਿਆ, ਉਹ ਇੱਥੇ ਹੀ ਇਕੱਠਾ ਕਰਕੇ ਰੱਖੀ ਜਾਂਦੇ ਨੇ ਕਿਉਂਕਿ ਸ਼ੀਸ਼ ਮਹਿਲ ਤਾਂ ਉਰੇ ਵੀ ਬਣੇ ਨੇ।
ਮਾਣਯੋਗ ਸੁਪਰੀਮ ਕੋਰਟ ਨੇ ਕਿਹਾ ਕਿ ਜਿਹੜੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਉਹਨਾਂ ਨੂੰ ਛੱਡਣ ਦੇ ਲਈ ਜਾਂ ਉਹਨਾਂ ਦੀ ਰਿਹਾਈ ਦੇ ਲਈ ਸੋਚਿਆ ਜਾਣਾ ਚਾਹੀਦਾ ਹੈ ਜਾਂ ਕਦਮ ਚੁੱਕੇ ਜਾਣੇ ਚਾਹੀਦੇ ਨੇ।
ਕਿ ਬੰਦੇ ਨੇ ਜੇ ਕੋਈ ਗੁਨਾਹ ਕੀਤਾ ਤਾਂ ਉਹਦੇ ਆਧਾਰ ਤੇ ਅਦਾਲਤ ਸਾਬਤ ਹੋਇਆ ਹੈ, ਉਹਦੇ ਆਧਾਰ ਤੇ ਉਹਨੂੰ ਸਜ਼ਾ ਮਿਲੀ ਤੇ ਉਹ ਸਜ਼ਾ ਤੋਂ ਬਾਅਦ ਉਹਦਾ ਬੁਨਿਆਦੀ ਹੱਕ ਬਣਦਾ ਕਿ ਵੀ ਉਸ ਨੂੰ ਰਿਹਾਈ ਦਿੱਤੀ ਜਾਵੇ। ਫਿਰ ਤੁਸੀਂ ਕੌਣ ਹੁੰਦੇ ਉਹਨੂੰ ਅੰਦਰ ਰੱਖਣ ਵਾਲੇ?
ਜੀ।
ਇੱਕ ਮਿੰਟ, ਇੱਕ ਦਿਨ, ਇੱਕ ਘੜੀ, ਮਤਲਬ ਕਿ ਇਹ ਫਿਰ ਗੁਨਾਹ ਹੈ ਜੀ। ਕਿ ਉਹਦੇ ਤੇ ਕਾਰਵਾਈ ਕਰੋਗੇ ਤੁਸੀਂ ਜਿਨ੍ਹਾਂ ਨੇ ਇਹ ਗੁਨਾਹ ਕੀਤਾ? ਕੱਲੀ ਟਿੱਪਣੀ ਨਾਲ, ਕੱਲੇ ਹੁਕਮ ਨਾਲ ਨਹੀਂ ਸਰਨਾ। ਤੁਸੀਂ ਉਹਨਾਂ ਦੇ ਕਹੋ ਜੀ ਕਿ ਇੰਨੇ ਦੇਰ ਜਿੰਨੇ ਸਾਲ ਤੁਸੀਂ ਉਹਨਾਂ ਨੂੰ ਵੱਧ ਰੱਖਿਆ, ਓਨੇ ਸਾਲ ਦੀ ਤੁਹਾਡੇ ਲਈ ਸਜ਼ਾ ਮੁਕੱਰਰ ਕਰਦੇ ਹਾਂ, ਅੱਜ ਉਹ ਸਵੇਰ ਨੂੰ ਜਿਹਨੇ ਧੱਕਾ ਕੀਤਾ।
ਹੁਣ ਤਾਂ ਭੱਥੇ ਚੋਂ ਤੀਰ ਰੋਜ਼ ਹੀ ਨਿਕਲਦਾ ਜੀ, ਰੋਜ਼ ਨਹੀਂ ਨਿਕਲਦਾ, ਕਈ ਕਈ ਨਿਕਲਦੇ ਆ giani harpreet singh ਦੇ ਖਿਲਾਫ।
ਉਹਨਾਂ ਨੂੰ ਇਸ ਗੱਲ ਦਾ ਤਾਂ ਪਤਾ ਸੀਗਾ ਕਿ ਇਹ ਕਹਿਣਗੇ ਕਿ ਜਥੇਦਾਰੀ ਤੋਂ ਇੱਧਰ ਆ ਗਏ ਜੀ, ਦੇਖੋ ਜੀ ਪਹਿਲਾਂ ਜਥੇਦਾਰ ਸੀ ਜੀ, ਇਹ ਜੀ 2 ਦਸੰਬਰ ਵਾਲੇ ਜੀ ਫੈਸਲੇ ਇਹਨਾਂ ਨੇ ਕਰਾਏ। ਉਹ ਕਹਿੰਦੇ ਕਿ ਭਰਾਵਾ ਹਟਾਇਆ ਤੁਸੀਂ।
ਹਮਲਾ ਵੀ ਉਹਨਾਂ ਨੇ ਕਰਾਇਆ ਜੀ, ਗੋਲੀ ਵੀ ਉਹਨਾਂ ਨੇ ਚਲਾਈ ਜੀ, ਹੈ ਨਾ ਜੀ, ਉਹ ਬੀਜੇਪੀ ਨਾਲ ਮਿਲ ਕੇ ਜੀ ਆ ਸੁਖਬੀਰ ਨੂੰ ਬਾਹਰ ਕਰਨ ਦੀ ਕੋਸ਼ਿਸ਼ ਕੀਤੀ ਜੀ। ਹੈ ਅੱਜ ਲੁਧਿਆਣੇ 'ਚ ਵੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਨਾ, ਗਿਆਨੀ ਹਰਪ੍ਰੀਤ ਸਿੰਘ ਬਾਰੇ ਬਹੁਤ ਕੁਝ ਬੋਲਿਆ ਉਹਨਾਂ ਨੇ ਵੀ ਖਾਸਾ ਕੁਛ, ਹੈ ਨਾ। ਤੇ ਜਦੋਂ ਸੁਖਬੀਰ ਬਾਦਲ ਨੇ ਝੋਲੀ ਅੱਡ ਕੇ ਸਾਰੇ ਗੁਨਾਹ ਕਬੂਲ ਕੀਤੇ, ਤਾਂ ਜਿਹੜੇ ਸੁਖਬੀਰ ਨੂੰ ਪੰਥ ਦਾ ਦੋਖੀ, ਪੰਜਾਬ ਦਾ ਦੋਖੀ ਮੰਨਦੇ ਸੀ, ਉਹਨਾਂ ਦੇ ਮਨ 'ਚ ਵੀ ਤਰਸ ਆਉਣ ਲੱਗ ਪਿਆ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ the TV NRI ਦੇ ਨਾਲ। ਮੈਂ ਹਾਂ ਪ੍ਰਿੰਸ ਭਾਰਦਵਾਜ, ਲੈ ਕੇ ਹਾਜ਼ਰ ਹੋਇਆ ਪ੍ਰੋਗਰਾਮ ਜਾਣੋ ਅਸਲ ਸੱਚ। ਸੱਚ ਦਾ ਤਹਿ ਤੱਕ ਪਹੁੰਚਣਾ ਤੇ ਸੱਚ ਦਾ ਜਾਣਿਆ ਜਾਣਾ ਇਸ ਕਰਕੇ ਲਾਜ਼ਮੀ ਹੈ ਕਿ ਜਿਸ ਤਰੀਕੇ ਦੇ ਮਾਹੌਲ ਦੇ ਵਿੱਚੋਂ ਅਸੀਂ ਗੁਜ਼ਰ ਰਹੇ ਹਾਂ, ਨਾ ਸਿਰਫ ਆਪਣੇ ਸੂਬੇ ਦੇ ਪੱਧਰ ਦੇ ਉੱਤੇ, ਨਾ ਸਿਰਫ ਆਪਣੇ ਦੇਸ਼ ਦੇ ਪੱਧਰ ਦੇ ਉੱਤੇ, ਬਲਕਿ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਜਿਸ ਤਰੀਕੇ ਦੀਆਂ ਮੁਸ਼ਕਲਾਂ, ਸਮੱਸਿਆਵਾਂ, ਦੌਰ ਚੱਲ ਰਹੇ ਨੇ, ਉਹਨਾਂ ਸਾਰੇ ਦੌਰਾਂ ਦੇ ਵਿੱਚ ਸੱਚ ਦੀ ਕੜੀ, ਸੱਚ ਦੀ ਤਹਿ ਤੇ ਸੱਚ ਨੂੰ ਜਾਣਨਾ ਬਹੁਤ ਮੁਸ਼ਕਲ ਹੋਇਆ ਤੇ ਅਸੀਂ ਉਸ ਮੁਸ਼ਕਲ ਦੇ ਵਿੱਚੋਂ ਕੋਸ਼ਿਸ਼ ਕਰ ਰਹੇ ਹਾਂ ਕਿ ਜੇ ਸੱਚ ਦਾ ਚਾਨਣ ਇੱਕ ਛੋਟੀ ਜਿਹੀ ਝੀਤ ਦੇ ਵਿੱਚੋਂ ਬਾਹਰ ਨਿਕਲੇ ਤੇ ਤੁਹਾਨੂੰ ਰੌਸ਼ਨ ਕਰੇ, ਸਾਡੇ ਸਮਾਜ ਨੂੰ ਰੌਸ਼ਨ ਕਰੇ। ਹਮੇਸ਼ਾ ਦੀ ਤਰ੍ਹਾਂ ਮੇਰੇ ਨਾਲ ਹੋਣਗੇ ਪੰਜਾਬ ਦੇ ਸੀਨੀਅਰ ਪੱਤਰਕਾਰ ਅਤੇ ਉੱਘੇ ਚਿੰਤਕ ਦੀਪਕ ਸ਼ਰਮਾ ਚਨਾਰਥਲ ਜੀ। ਸਵਾਗਤ ਬਾਅਦ ਦੇ ਵਿੱਚ ਕਰਾਂਗੇ, ਪਹਿਲਾਂ ਤਿੰਨ ਬਹੁਤ ਅਹਿਮ ਮਸਲੇ ਨੇ ਜਿਨ੍ਹਾਂ ਦੇ ਉੱਤੇ ਚਰਚਾ ਕਰਾਂਗੇ। ਕਹਿੰਦੇ ਆ ਕਿ ਕੰਨ ਇਧਰੋਂ ਨਾ ਫੜਿਆ ਤੇ ਉਧਰੋਂ ਫੜਿਆ, ਜਾਂ ਫਿਰ ਇਹ ਵੀ ਕਿਹਾ ਜਾਂਦਾ ਕਿ ਸਰਪੰਚਾਂ ਦਾ ਸਰ ਕਿਹਾ ਸਰ ਮੱਥੇ ਤੇ ਪਰਨਾਲਾ ਉੱਥੇ ਦਾ ਉੱਥੇ। ਜਿੱਥੇ ਇੱਕ ਪਾਸੇ ਪੰਜਾਬ ਦੇ ਸੰਘਰਸ਼ੀ ਲੋਕਾਂ ਨੇ, ਪੰਜਾਬ ਦੇ ਚਿੰਤਕਾਂ ਨੇ, ਬੁੱਧੀਜੀਵੀਆਂ ਨੇ, ਸਾਰਿਆਂ ਨੇ ਇੰਨੀ ਮਿਹਨਤ, ਇੰਨੇ ਜ਼ੋਰ ਅਤੇ ਇੱਕ ਮੁੱਠਤਾ ਦੇ ਨਾਲ ਲੈਂਡ ਪੂਲਿੰਗ ਪਾਲਿਸੀ ਵਾਪਸ ਲੈਣ ਲਈ ਮਜਬੂਰ ਕੀਤਾ ਪੰਜਾਬ ਸਰਕਾਰ ਨੂੰ, ਯਾਨੀ ਕਿ ਇੱਕ ਹੋਰ ਯੂ ਟਰਨ ਤੇ ਜਿਸ ਤਰੀਕੇ ਨਾਲ ਪਰਸੋਂ ਦੇ ਪ੍ਰੋਗਰਾਮ ਦੇ ਵਿੱਚ ਕਿਹਾ ਸੀਗਾ ਦੀਪਕ ਸ਼ਰਮਾ ਜੀ ਨੇ ਕਿ ਭਾਈ ਯੂ ਟਰਨਾਂ ਤੇ ਇੱਕ ਕਿਤਾਬ ਹੋ ਜਾਏਗੀ, ਪਰ ਹੁਣ ਕਹਿੰਦੇ ਆ ਕਿ ਵੀ ਨਵੀਂ ਇੱਕ ਤਿਆਰੀ ਵਿੱਢ ਲਈ ਹੈ। ਨਵੀਂ ਤਿਆਰੀ ਵਿੱਢੀ ਆ ਕਿ ਗਮਾਡਾ ਦੀ ਜਿਹੜੀ 20,000 ਏਕੜ ਜ਼ਮੀਨ ਪੰਜਾਬ ਸਰਕਾਰ ਕੋਲ ਪਈ ਹੈ, ਜਾਂ ਆਪਾਂ ਕਹਿ ਸਕਦੇ ਹਾਂ ਗਮਾਡਾ ਕੋਲ ਪਈ ਹੈ, ਤਾਂ ਗਮਾਡਾ ਦੀ ਜ਼ਮੀਨ ਜਿਹੜੀ ਹੈ ਉਹ ਹੁਣ ਪੰਜਾਬ ਸਰਕਾਰ ਕੋਸ਼ਿਸ਼ ਕਰ ਰਹੀ ਹੈ ਕਿ ਉਹਦੇ ਉੱਤੇ ਲੋਨ ਲੈ ਲਿਆ ਜਾਵੇ, ਯਾਨੀ ਕਿ ਕੰਨ ਇਧਰੋਂ ਨਹੀਂ ਤਾਂ ਉਧਰੋਂ ਫੜ ਲਓ, ਮਤਲਬ ਤਰੀਕਾਕਾਰ ਕੋਈ ਨਾ ਕੋਈ ਨਾ ਕੋਈ ਨਾ ਇਦਾਂ ਦਾ ਬਣਾ ਕੇ ਰੱਖਣਾ ਹੈ। ਇਸ ਮਸਲੇ ਦੇ ਉੱਤੇ ਚਰਚਾ ਕਰਾਂਗੇ ਕਿ ਇਸ ਦੇ ਦੂਰਗਾਮੀ ਪ੍ਰਭਾਵ ਕੀ ਹੋਣਗੇ, ਕੀ ਲੋਕ ਰਾਜ਼ੀ ਹੋ ਜਾਣਗੇ ਜਾਂ ਸਿੱਟੇ ਤੇ ਨਤੀਜੇ ਸਾਰਾ ਕੁਝ ਕੀ ਹੋਏਗਾ ਇਸ ਦਾ।
ਇਸ ਤੋਂ ਅਗਲਾ ਜਿਹੜਾ ਮਾਮਲਾ ਹੈ ਉਹ ਬੇਹੱਦ ਅਤ ਸੰਵੇਦਨਸ਼ੀਲ ਹੈ। ਮਾਣਯੋਗ ਸੁਪਰੀਮ ਕੋਰਟ ਨੇ ਕਿਹਾ ਕਿ ਜਿਹੜੇ ਵੀ ਵਿਅਕਤੀ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਯਾਨੀ ਕਿ ਉਮਰ ਕੈਦ ਦੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹਨਾਂ ਨੂੰ ਰਿਹਾ ਕੀਤਾ ਜਾਣਾ ਚਾਹੀਦਾ। ਇਸ ਸ਼ਬਦ ਦੇ ਉੱਤੇ ਮੈਂ ਜ਼ੋਰ ਦੇ ਰਿਹਾ ਕਿਉਂਕਿ ਮੈਂ ਜਦੋਂ ਤੋਂ ਇਹ ਖਬਰ ਸੁਣੀ ਔਰ ਕਾਫੀ ਸਾਰੇ ਸੱਜਣਾਂ ਦੀਆਂ ਰਿਪੋਰਟਾਂ ਸੁਣੀਆਂ, ਉਹ ਚਾਹੀਦਾ ਸ਼ਬਦ ਨੂੰ ਕੁਝ ਹੋਰ ਕਹਿ ਦਿੱਤੇ ਜਾਂਦੇ ਨੇ। ਉਹ ਕਹਿ ਦਿੰਦੇ ਨੇ ਕਿ ਰਿਹਾ ਕੀਤੇ ਜਾਣ। ਹੁਣ ਇਹ ਚਾਹੀਦਾ ਦੇ ਅੱਗੇ ਮਾਇਨੇ ਤੇ ਮਸਲੇ ਕੀ ਹੋਣਗੇ, ਇਸ ਚਾਹੀਦਾ ਦੇ ਪਿੱਛੇ ਅੱਗੇ ਜਿਹੜਾ ਸੱਚ ਹੈ ਜਾਂ ਉਹਦੇ ਪਿੱਛੇ ਜਿਹੜਾ ਕੁਐਸਚਨ ਮਾਰਕ ਲੱਗਿਆ, ਸਵਾਲੀਆ ਨਿਸ਼ਾਨ ਲੱਗਿਆ, ਉਹ ਕੀ ਹੋਏਗਾ? ਅਤੇ ਪੰਜਾਬ ਲਈ ਇਹ ਖਬਰ ਬੇਹੱਦ ਮਹੱਤਵਪੂਰਨ ਇਸ ਕਰਕੇ ਕਿ ਇੱਕ ਤਾਂ ਬੰਦੀ ਸਿੰਘਾਂ ਦੀ ਰਿਹਾਈ ਦਾ ਮਾਮਲਾ ਬਹੁਤ ਵੱਡਾ ਹੈ। ਬੰਦੀ ਸਿੰਘ ਕਿਉਂਕਿ ਇੱਕ ਰਾਜਸੀ ਲੜਾਈ ਲੜ ਰਹੇ ਸੀ, ਰਾਜਸੀ ਲੜਾਈ ਲੜਦੇ ਲੜਦੇ ਹੁਣ ਜੇਲ੍ਹਾਂ ਦੇ ਵਿੱਚ ਉਹ ਆਪਣੇ ਮਨੁੱਖੀ ਅਧਿਕਾਰ ਦੀ ਲੜਾਈ ਲੜਦੇ ਲੜਦੇ ਬਿਰਧ ਹੋ ਚੁੱਕੇ ਨੇ। ਪੰਜਾਬ ਲਈ ਇਹ ਮਾਮਲਾ, ਇਹ ਟਿੱਪਣੀ ਮਾਨਯੋਗ ਸੁਪਰੀਮ ਕੋਰਟ ਦੀ ਇਸ ਕਰਕੇ ਬੇਹੱਦ ਅਹਿਮ ਹੋ ਜਾਂਦੀ ਹੈ। ਇਸ ਤੋਂ ਬਿਨਾਂ ਵੀ ਬੜੇ ਸਾਰੇ ਲੋਕ, ਸਟੈਨ ਸਵਾਮੀ ਵਰਗੇ ਲੋਕ ਜਿਹੜੇ ਬਿਰਧ ਅਵਸਥਾ ਦੇ ਵਿੱਚ ਹੀ ਜੇਲ੍ਹਾਂ ਦੇ ਵਿੱਚ ਆਪਣੇ ਪ੍ਰਾਣ ਤਿਆਗ ਗਏ ਹੈ। ਜੀਐਨ ਸਾਈ ਬਾਬਾ ਜਿਹੜਾ 90, 92, 93% ਜਿਹੜਾ ਆਪਣੇ ਸਰੀਰਕ ਤੌਰ ਦੇ ਉੱਤੇ ਅਪੰਗ ਸੀਗਾ, ਪਰ ਪਤਾ ਨਹੀਂ ਸਰਕਾਰਾਂ ਤੇ ਸੁਪਰੀਮ ਕੋਰਟ ਨੂੰ ਵੀ ਇਹ ਲੱਗਿਆ ਸੀ ਉਦੋਂ, ਮਾਣਯੋਗ ਸੁਪਰੀਮ ਕੋਰਟ ਨੂੰ ਵੀ ਇਹ ਲੱਗਿਆ ਸੀ ਕਿ ਜੇ ਇਹਦਾ ਸਰੀਰ ਵਿਕਲਾਂਗ ਹੈ ਜਾਂ ਇਹਦਾ ਸਰੀਰ ਅਸਮਰਥ ਹੈ ਤਾਂ ਇਹਦਾ ਦਿਮਾਗ ਕੰਮ ਕਰ ਰਿਹਾ ਇਸ ਵਿਅਕਤੀ ਦਾ ਲਗਾਤਾਰਤਾ ਦੇ ਨਾਲ, ਤੇ ਉਸੇ ਦਿਮਾਗ ਦੇ ਕੰਮ ਕਰਨ ਦੇ ਵਿੱਚੋਂ ਹੀ ਇਹ ਕਿਸੇ ਇੱਕ ਧਿਰ ਦਾ ਹਮਾਇਤੀ ਬਣਿਆ ਹੋਇਆ। ਇਸ ਤੋਂ ਅਗਲੇਰਾ ਮਾਮਲਾ ਜਿਹੜਾ ਹੈ ਉਹ ਅਗਲੇਰਾ ਮਾਮਲਾ ਜੁੜਦਾ ਹੈ ਜਾ ਕੇ ਜੀ ਸਰਦਾਰ ਸੁਖਬੀਰ ਸਿੰਘ ਬਾਦਲ ਵਰਸਸ ਗਿਆਨੀ ਹਰਪ੍ਰੀਤ ਸਿੰਘ, ਕਿਉਂਕਿ ShiromaniAkaliDal ਨੇ ਇਹ ਮਾਮਲਾ ਉਠਾਇਆ, ਇਹ ਗੱਲ ਕਹੀ ਹੈ ਕਿ ਜਦੋਂ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਉੱਤੇ ਹਮਲਾ ਹੋਇਆ ਸੀਗਾ ਭਾਈ ਨਰਾਇਣ ਸਿੰਘ ਚੌੜੇ ਦੁਆਰਾ ਦਰਬਾਰ ਸਾਹਿਬ ਦੇ ਬਾਹਰ, ਅੱਜ ਕਹਿੰਦੇ ਕਿ ਉਹ ਹਮਲਾ ਭਾਈ ਗਿਆਨੀ ਹਰਪ੍ਰੀਤ ਸਿੰਘ ਨੇ ਕਰਾਇਆ ਸੀਗਾ। ਗਿਆਨੀ ਹਰਪ੍ਰੀਤ ਸਿੰਘ ਵਾਰ-ਵਾਰ ਨਿਸ਼ਾਨੇ ਦੇ ਉੱਤੇ ਕਿਉਂ ਲਗਾਤਾਰਤਾ ਦੇ ਨਾਲ, ਮਤਲਬ ਇਹ ਟਿੱਪਣੀਆਂ ਲਗਾਤਾਰਤਾ ਦੇ ਨਾਲ, ਇਸ ਤਰੀਕੇ ਦੀ ਬਿਆਨਬਾਜ਼ੀ ਲਗਾਤਾਰਤਾ ਦੇ ਨਾਲ, ਜਿਹੜੀ ਟਰੋਲ ਆਰਮੀ ਹੈ ਉਹ ਗਿਆਨੀ ਹਰਪ੍ਰੀਤ ਸਿੰਘ ਨੂੰ ਨਿਸ਼ਾਨੇ ਤੇ ਰੱਖ ਰਹੀ ਹੈ। ਹੁਣ ਉਹਨਾਂ ਦਾ ਅਗਲਾ ਪੈਂਤੜਾ ਕੀ ਹੋਏਗਾ? ਮਤਲਬ ਨਵੇਂ ਬਣੇ ਪ੍ਰਧਾਨ ਜਿਹੜੇ ਸਿਆਸਤ ਦੇ ਵਿੱਚ ਆ ਗਏ, ਉਹਨਾਂ ਦਾ ਪੈਂਤੜਾ ਕੀ ਹੋਏਗਾ? ਆਓ ਪਹਿਲਾਂ ਸਵਾਗਤ ਕਰਦੇ ਹਾਂ। ਬਹੁਤ ਸਵਾਗਤ ਦੀਪਕ ਸ਼ਰਮਾ ਚਨਾਰਥਲ ਜੀ।
ਬਹੁਤ ਸ਼ੁਕਰੀਆ ਭਾਰਦਵਾਜ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ। ਤੇ ਉਹੀ ਗੱਲ ਜੀ ਕਿ ਚੱਕੀ ਹੋਈ ਲੰਬੜਾਂ ਦੀ ਥਾਣੇਦਾਰ ਦੇ ਬਰਾਬਰ ਬੋਲੇ ਵੀ ਉਧਰੋਂ ਤਾਂ ਲੈਂਡ ਪੂਲਿੰਗ ਪਾਲਿਸੀ ਹੋ ਗਈ ਰੱਦ ਜੀ, ਤੇ ਹੁਣ ਗਮਾਡਾ ਵਾਲਾ ਜਿਹੜਾ ਮਾਮਲਾ ਹੈ, ਜਿਹੜੀ 20,000 ਏਕੜ ਜ਼ਮੀਨ ਪਈ ਹੈ, ਕਹਿੰਦੇ ਆ ਕਿ ਉਹ ਤੇ ਲੋਨ ਲੈਣ ਦੀ ਤਿਆਰੀ ਕਰ ਰਹੇ ਹੈ, ਕਿਉਂਕਿ ਜਿਹੜਾ ਬਾਕੀ ਸਾਰਾ ਲੋਨ ਕੇਂਦਰ ਤੋਂ ਲਿਆ ਜਾਣਾ ਜਾਂ ਬਾਕੀ ਹੋਰ ਸਾਰੇ ਵਿਭਾਗਾਂ ਤੋਂ ਲਿਆ ਜਾਣਾ ਸੀਗਾ, ਉਧਰਲਾ ਤਾਂ ਫਿਰ ਕਹਿੰਦੇ ਵੀ ਉਹੀ ਹੋ ਗਿਆ ਜਿਹੜਾ ਡਾਇਲੌਗ ਪਹਿਲਾਂ ਗਾਲਿਬ ਸਾਹਿਬ ਲਈ ਵਰਤਿਆ ਜਾਂਦਾ ਸੀਗਾ, ਖਜ਼ਾਨਾ ਤਾਂ ਕਾਹਦਾ ਹੋ ਗਿਆ ਜੀ, ਵੀ ਇੱਧਰ ਤਾਂ ਖੜਕਿਆ ਹੀ ਪਿਆ, ਪਹਿਲਾਂ ਤਾਂ ਖਾਲੀ ਕਹਿੰਦੇ ਸੀਗੇ, ਹੁਣ ਖੜਕਿਆ ਪਿਆ। ਇਹਦੇ ਨਤੀਜੇ, ਇਹਦੇ ਸਿੱਟੇ, ਇਹਦੇ ਪ੍ਰਭਾਵ ਕੀ ਨਿਕਲਣਗੇ ਜੇ ਪੰਜਾਬ ਸਰਕਾਰ ਇਸ 20,000 ਏਕੜ ਦੇ ਉੱਤੇ ਲੋਨ ਲੈਣ ਦੀ ਕੋਸ਼ਿਸ਼ ਕਰਦੀ ਹੈ, ਕਵਾਇਦ ਕਰਦੀ ਹੈ ਜੀ?
ਪਹਿਲੀ ਗੱਲ ਤਾਂ ਭਾਰਦਵਾਜ ਸਾਹਿਬ ਇਹ ਹੈ ਕਿ ਲੈਂਡ ਪੂਲਿੰਗ ਪਾਲਿਸੀ ਅਜੇ ਵਾਪਸ ਨਹੀਂ ਹੋਈ।
ਜੀ।
ਲੈਂਡ ਪੂਲਿੰਗ ਪਾਲਿਸੀ ਵਾਪਸ ਲੈਣ ਦਾ ਐਲਾਨ ਹੋਇਆ।
ਬਿਲਕੁਲ।
ਜੇ ਨਹੀਂ ਹੁੰਦੀ ਤਾਂ ਉਸੇ ਦਿਨ ਡੀ ਨੋਟੀਫਾਈ ਕੀਤੀਆਂ ਹੁੰਦੀਆਂ ਜ਼ਮੀਨਾਂ, ਤਾਂ ਉਸੇ ਨੋਟੀਫਿਕੇਸ਼ਨ ਨੂੰ ਰੱਦ ਕਰਨ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਹੁੰਦਾ।
ਜੀ ਜੀ।
ਸੋ ਇਹ ਧਿਆਨ ਰੱਖਣ ਦੀ ਲੋੜ ਹੈ ਕਿ ਅਜੇ ਰਾਜਨੀਤਿਕ ਤੇ ਪ੍ਰਸ਼ਾਸਨਿਕ ਬਿਆਨਬਾਜ਼ੀ ਹੈ, ਆਰਡਰਾਂ ਦੀ ਕਾਪੀ ਨਹੀਂ ਜਾਰੀ ਕੀਤੀ ਸੀ ਮਕਾਨ ਤੇ ਸ਼ਹਿਰੀ ਵਿਕਾਸ ਅਥਾਰਟੀ ਦੇ ਜਿਹੜੇ ਮੁੱਖ ਸਕੱਤਰ ਨੇ ਉਹਨਾਂ ਨੇ ਪ੍ਰੈਸ ਨੋਟ ਜਾਰੀ ਕੀਤਾ।
ਹੂੰ ਜੀ ਜੀ।
ਸੋ ਇਹ ਸਮਝਣ ਦੀ ਲੋੜ ਹੈ ਕਿ ਕਿਤੇ ਨਾ ਕਿਤੇ ਇੱਕ ਤਾਂ ਜਿੰਨਾ ਕੁਝ ਵੀ ਆਇਆ ਲੈਂਡ ਪੂਲਿੰਗ ਪਾਲਿਸੀ ਦੇ ਲਈ, ਕਦੇ ਜੀ ਆ ਪਾਲਿਸੀ ਆ ਗਈ, ਹੁਣ ਜੋ ਸੁਧਾਈ ਆ ਗਈ ਜਾਂ ਅਪਗ੍ਰੇਡ ਆ ਗਈ, 4-4 5-5 ਕੈਬਨਿਟ ਹੋਈਆਂ ਉਹਦੇ ਲਈ।
ਬਿਲਕੁਲ ਹੋਈਆਂ।
ਰੱਦ ਕਰਨ ਲਈ ਕੈਬਨਿਟ ਕਿੱਥੇ ਹੈ ਜੀ?
ਜੀ।
ਉਸ ਪਾਲਿਸੀ ਨੂੰ ਭੋਗ ਪਾਉਣ ਲਈ ਕੈਬਨਿਟ ਕਿੱਥੇ ਹੈ? ਤੁਸੀਂ 6-6 ਪੇਜਾਂ ਦੇ ਅਖਬਾਰ ਇਸ਼ਤਿਹਾਰ ਦਿੱਤੇ ਆ ਕਿ ਜੀ ਆਹ ਜ਼ਮੀਨਾਂ ਨੋਟੀਫਾਈ ਹੋ ਗਈਆਂ, ਉਹਨਾਂ ਨੂੰ ਡੀ ਨੋਟੀਫਾਈ ਕਰਨ ਦਾ ਇਸ਼ਤਿਹਾਰ ਹੈ।
ਜੀ ਹੂੰ ਜੀ।
ਮੈਂ ਕਹਿੰਦਾ ਇਸ਼ਤਿਹਾਰ ਤੇ ਪੈਸੇ ਨਾ ਖਰਚੋ, ਚਿੱਠੀ ਤਾਂ ਜਾਰੀ ਕਰੋ।
ਹਾਂ, ਘੱਟੋ ਘੱਟ ਸਰਕਾਰੀ ਚਿੱਠੀ ਜਾਰੀ ਕਰੋ, ਡੀ ਨੋਟੀਫਾਈ।
ਸੋ ਇਸ ਲਈ ਆਨ ਹੈ, ਸੁਚੇਤ ਰਹਿਣ ਦੀ ਲੋੜ ਹੈ ਕਿ ਲੈਂਡ ਪੂਲਿੰਗ ਪਾਲਿਸੀ ਅਜੇ ਰੱਦ ਨਹੀਂ ਹੋਈ। ਵੈਸੇ ਹੁਣ ਹਿੰਮਤ ਨਹੀਂ ਹੈਗੀ ਇਹਨਾਂ 'ਚ ਕਿ ਦੁਬਾਰਾ ਉਹ ਫਾਈਲ ਖੋਲ੍ਹ ਲੈਣ, ਪੰਨਾ ਵੀ ਪਲਟ ਲੈਣ, ਪਰ ਤਕਨੀਕੀ ਤੌਰ ਤੇ ਨੁਕਤਾ ਸਮਝਣ ਯੋਗ ਹੈ।
ਜੀ ਜੀ।
ਦੂਸਰੀ ਗੱਲ, ਕੋਈ ਦੋ ਰਾਏ ਨਹੀਂ ਜੀ, ਲੈਂਡ ਪੂਲਿੰਗ ਪਾਲਿਸੀ ਪਿੱਛੇ ਇੱਕ ਨੁਕਾਤੀ ਫਾਰਮੂਲਾ ਸੀ, ਪੈਸਾ ਲਿਆਉਣਾ।
ਪੈਸਾ ਲਿਆਓ।
ਇੱਕ ਨੁਕਾਤੀ ਫਾਰਮੂਲਾ ਸੀ ਕਿ ਆਪਣਾ ਬਲੈਕ ਮਨੀ ਵਾਈਟ ਕਰਨਾ। ਹੁਣ ਉਹ ਕਿਹਦਾ ਕਿਹਦੇ ਕੋਲ ਬਲੈਕ ਹੈ ਉਹ ਜਾਣਨ, ਕਿਹਨੇ ਕਿਹਨੇ ਵਾਈਟ ਕਰਨਾ ਸੀ।
ਹੂੰ ਹੂੰ
ਹੋ ਸਕਦਾ ਖਾਸਿਆਂ ਬਾਰੇ ਮੁੱਖ ਮੰਤਰੀ ਸਾਹਿਬ ਨੂੰ ਵੀ ਪਤਾ ਹੋਵੇ ਕਿ ਕਿਹਦੇ ਕਿਹਦੇ ਮੈਂ ਵਾਈਟ ਕਰਵਾਉਣੇ ਆ ਇੱਥੋਂ,
ਹੂੰ
ਕਿਉਂਕਿ ਸਿੱਧਾ ਸਿੱਧਾ ਸਪਸ਼ਟ ਦਿਖਦਾ ਸੀ ਕਿ ਜਦੋਂ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ 'ਚ ਸਵਾਲ ਆਏ ਤਾਂ ਕਿਸੇ ਵੀ ਸਵਾਲ ਦਾ ਜਵਾਬ ਨਹੀਂ ਸੀ ਸਾਡੇ ਐਡਵੋਕੇਟ ਜਨਰਲ ਸਾਹਿਬ ਕੋਲ। ਇੱਥੋਂ ਤੱਕ ਕਿ ਇਸ ਸਵਾਲ ਦਾ ਵੀ ਜਵਾਬ ਨਹੀਂ ਸੀ ਜਦੋਂ ਜੱਜ ਸਾਹਿਬ ਨੇ ਪੁੱਛਿਆ ਕਿ ਭਾਈ ਤੁਹਾਡੀ ਕਾਨੂੰਨੀ ਸਲਾਹ ਲਈ ਸੀ, ਤੇ ਐਡਵੋਕੇਟ ਜਨਰਲ ਸਾਹਿਬ ਸਿਰਫ ਹੱਸ ਕੇ ਦਿਖਾ ਸਕੇ ਜੱਜ ਸਾਹਿਬ ਨੂੰ।
ਹੂੰ
ਮਤਲਬ ਜੇ ਹਾਂ ਕਹਿੰਦੇ ਤਾਂ ਝੂਠ ਸਾਬਤ ਹੁੰਦਾ ਤੇ ਫਿਰ ਉਹਨਾਂ ਦੀ ਫਜ਼ੀਹਤ ਹੁੰਦੀ, ਜੇ ਨਾ ਕਹਿੰਦੇ ਤਾਂ ਆਕਾ ਨਾਰਾਜ਼ ਹੁੰਦੇ, ਕੁਰਸੀ ਜਾਂਦੀ।
ਬਿਲਕੁਲ ਜੀ।
ਇਸ ਲਈ ਉਹਨਾਂ ਨੇ ਹੱਸ ਕੇ ਹੀ ਦਿਖਾਉਣਾ ਵਾਜਬ ਸਮਝਿਆ ਜੀ। ਤੋਂ ਜੱਜ ਸਾਹਿਬ ਨੂੰ ਸਮਝ ਆ ਗਈ ਕਿ ਤੁਹਾਨੂੰ ਵੀ ਪੁੱਛਿਆ ਨਹੀਂਗਾ। ਤੇ ਇਹਦਾ ਮਤਲਬ ਉਸ ਜਵਾਬ ਨਾ ਲੱਭਣ ਦਾ ਮਤਲਬ ਤੁਹਾਡਾ ਇੱਕੋ ਇੱਕ ਤਰੀਕਾ ਸੀ ਕਿ ਇੰਨੀ ਜ਼ਮੀਨ ਆਊ, ਇੰਨੇ ਮਾਫੀਆ ਨੂੰ ਚੁਕਾਵਾਂਗੇ, ਇੰਨਾ ਪੈਸਾ ਆਊ, ਉਹਦੇ ਨਾਲ ਬੀਬੀਆਂ ਨੂੰ 1100-1100 ਦਵਾਂਗੇ ਇਕੱਠਾ ਤੇ ਆਪਣੀਆਂ ਵੋਟਾਂ ਪੱਕੀਆਂ, ਤੇ ਪਾਰਟੀ ਨੂੰ ਫੰਡ ਫੁੰਡ ਵੀ ਆਊਗਾ ਨਾ ਫਿਰ ਜਦੋਂ ਲੈਂਡ ਮਾਫੀਆ ਨੂੰ ਜ਼ਮੀਨਾਂ ਦੇਵਾਂਗੇ ਤਾਂ ਪਾਰਟੀ ਵੀ ਚੋਣ ਲੜਨ ਲਈ ਤਿਆਰ ਹੋ ਜਾਊਗੀ।
ਜੀ ਬਿਲਕੁਲ।
ਦੂਜਾ, ਜਿਹੜਾ ਸ਼ੰਭੂ ਪਾਰ ਲਿਜਾਇਆ ਜਾਂਦਾ ਸੀ ਪੈਸਾ, ਕਹਿੰਦੇ ਕਿ ਦਿੱਲੀ 'ਚ ਸਰਕਾਰ ਬਦਲ ਗਈ, ਉੱਥੇ ਚੈੱਕ ਪੋਸਟਾਂ ਲੱਗ ਗਈਆਂ, ਉੱਥੇ ਜਾਣਾ ਬੰਦ ਹੋ ਗਿਆ, ਉਹ ਇੱਥੇ ਹੀ ਇਕੱਠਾ ਕਰਕੇ ਰੱਖੀ ਜਾਂਦੇ ਨੇ ਕਿਉਂਕਿ ਸ਼ੀਸ਼ ਮਹਿਲ ਤਾਂ ਉਰੇ ਵੀ ਬਣੇ ਨੇ।
ਬਿਲਕੁਲ।
ਤੇ ਫਿਰ ਜੇ ਉਰੇ ਰੱਖ ਰਹੇ ਨੇ, ਫਿਰ ਉਰੇ ਵਾਲਾ 2 ਨੰਬਰ ਦਾ ਕਮਾਇਆ ਪੰਜਾਬ 'ਚੋਂ ਹੀ ਪੈਸਾ ਕਹਿੰਦੇ ਪਲਾਟਾਂ ਰਾਹੀਂ, ਸ਼ੋਰੂਮਾਂ ਰਾਹੀਂ 1 ਨੰਬਰ ਦਾ ਵੀ ਕਰਨਾ ਸੀ। ਇਹ ਵੀ ਲੋਕਾਂ ਦੀਆਂ ਚਰਚਾਵਾਂ ਨੇ। ਸਰਕਾਰ ਇਹਦੇ ਪਰ ਜਵਾਬ ਦੇਵੇ, ਸਪਸ਼ਟੀਕਰਨ ਦੇਵੇ।
ਜੀ।
ਸੋ ਜਦੋਂ ਇਹ ਸਾਰਾ ਤਰੀਕਾਕਾਰ ਫੇਲ ਹੋ ਗਿਆ, ਕੋਈ ਸ਼ੱਕ ਨਹੀਂ ਕਿ ਰਾਜਨੀਤਿਕ ਦਬਾਅ ਵੀ ਸੀ, ਕੋਈ ਸ਼ੱਕ ਨਹੀਂ ਕਾਨੂੰਨੀ ਦਬਾਅ ਵੀ ਬਣ ਗਿਆ ਸੀ।
ਜੀ।
ਮਾਨਯੋਗ ਅਦਾਲਤ ਵੱਲੋਂ ਵੀ ਪਹਿਲੀ, ਅਜੇ ਤਾਂ ਦੂਜੀ ਦੀ ਤਾਂ 19 ਤਰੀਕ ਨੂੰ ਸੁਣਵਾਈ ਹੋਣੀ ਹੈ, ਇੱਕੋ ਪਟੀਸ਼ਨ ਤੇ ਹੋਈ ਸੀ।
ਜੀ ਬਿਲਕੁਲ।
ਪਰ ਮੁੱਖ ਤੌਰ ਤੇ ਪੰਜਾਬ ਦੀਆਂ ਕਿਸਾਨ ਧਿਰਾਂ ਦਾ, ਜਥੇਬੰਦਕ ਧਿਰਾਂ ਦਾ ਤੇ ਸਮੁੱਚੇ ਪੰਜਾਬ ਦਾ ਦਬਾਅ ਬਣ ਗਿਆ ਸੀ ਕਿ ਸਰਕਾਰ ਨੂੰ ਪਾਲਿਸੀ ਵਾਪਸ ਲੈਣ ਦਾ ਐਲਾਨ ਕਰਨਾ ਪਿਆ। ਪਰ
ਜੀ।
ਜਦੋਂ ਤੁਸੀਂ ਖਰਚੇ ਵਧਾ ਲਓ, ਫਿਰ ਬੰਦਾ ਨਾ ਉਧਾਰ ਮੰਗਣ ਤੇ ਆ ਜਾਂਦਾ। ਤੇ ਜਦੋਂ ਆਪਣੀਆਂ ਪੂਰਤੀਆਂ ਨੂੰ ਫਿਰ ਤੈਨੂੰ ਮੈਨੂੰ ਕਹਿ ਕੇ ਕਿ ਅੱਜ ਬੇਬੇ ਬਿਮਾਰ ਹੈ, ਹੈਨਾ, ਅੱਜ ਆਪਰੇਸ਼ਨ ਕਰਾਉਣਾ ਬਾਪੂ ਦੀ ਲੱਤ ਦਾ, ਹੈਨਾ, ਅੱਜ ਮੁੰਡੇ ਦੀ ਫੀਸ ਭਰਨੀ ਹੈ, ਬਸ ਆ ਜਾਣੇ ਆ ਪਰਸੋਂ ਨੂੰ ਤੈਨੂੰ ਦੇ ਦੂੰਗਾ, ਫਿਰ ਉਹ ਤਰੀਕਿਆਂ ਤੇ ਆ ਜਾਂਦਾ।
ਜੀ।
ਅੱਛਾ, ਜਦੋਂ ਫਿਰ ਬੰਦਾ ਨਸ਼ੇ ਦੀ ਹੱਦ ਤੱਕ ਚੱਲ ਜਾਵੇ, ਫਿਰ ਉਹਨੂੰ ਘਰ ਦੀ ਰਸੋਈ 'ਚ ਪਿਆ ਚਮਚਾ, ਕੌਲੀ, ਪਲੇਟ ਉਹ ਵੀ ਨੋਟ ਦਿਖਣ ਲੱਗ ਜਾਂਦੇ ਨੇ ਕਿ ਲਾ ਵੇਚ ਕੇ ਵੀ ਪੈਸੇ ਆ ਜਾਣੇ, ਹੈ ਨਾ। ਫਿਰ ਉਹਨੂੰ ਬਾੜਾ ਵੀ, ਪਸ਼ੂ ਵੀ, ਉਹ ਵੀ ਨੋਟ ਦਿਖਣ ਲੱਗ ਜਾਂਦੇ ਨੇ। ਹੁਣ ਇਹਨਾਂ ਨੂੰ ਜਦੋਂ ਲੱਗਿਆ ਕਿ ਲੈਂਡ ਪੂਲਿੰਗ ਵਾਲੀ ਜ਼ਮੀਨ ਤਾਂ ਸਾਡੇ ਹੱਥੋਂ ਚੱਲ ਗਈ, ਉਹ ਵਾਲਾ ਫਾਰਮੂਲਾ ਤਾਂ ਸਾਡਾ ਫੇਲ ਹੋ ਗਿਆ, ਹੁਣ ਇਹਨਾਂ ਨੂੰ ਸਰਕਾਰੀ ਜ਼ਮੀਨਾਂ ਪੈਸੇ ਦਿਖਣ ਲੱਗ ਪਈਆਂ, ਹੁਣ ਸਰਕਾਰੀ ਜਾਇਦਾਦਾਂ ਨੋਟ ਦਿਖਣ ਲੱਗ ਪਏ, ਕਿਉਂਕਿ ਤੁਹਾਡੀ ਇੱਕ ਸਾਲ ਦੀ ਲਿਮਟ ਹੈ ਕਿ ਤੁਸੀਂ ਇੰਨਾ ਹੀ ਕਰਜ਼ਾ ਚੱਕ ਸਕਦੇ ਹੋ, ਉਹ ਤੋਂ ਬਿਨਾਂ ਵੀ ਤੁਸੀਂ ਖੁੱਲੇ ਬਾਜ਼ਾਰ ਚੋਂ ਚੱਕੀ ਜਾ ਰਹੇ ਹੋ।
ਜੀ। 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 ਜੀ।
ਸਰਕਾਰ ਬਣਦਿਆਂ ਹੀ ਆਮ ਆਦਮੀ ਪਾਰਟੀ ਸਰਕਾਰ ਨੇ ਸਭ ਤੋਂ ਪਹਿਲਾ ਕੰਮ ਇਹ ਕੀਤਾ ਸੀ ਕਿ ਜਿੰਨੀਆਂ ਇਹਨਾਂ ਦੀਆਂ ਸੰਸਥਾਵਾਂ ਨੇ, ਜਿੰਨੇ ਬਾਹਰ ਵਿਭਾਗ ਨੇ, ਉਹਨਾਂ ਸਾਰਿਆਂ ਕੋਲ ਜਿੰਨਾ ਫੰਡ ਪਿਆ ਸੀ ਸਾਰਾ ਵਾਪਸ ਮੰਗਾ ਲਿਆ ਸੀ।
ਜੀ।
ਤੇ ਇਹ ਪਿਰਤ ਰੁਕੀ ਨਹੀਂ ਹੈ। ਬੋਰਡਾਂ ਕਾਰਪੋਰੇਸ਼ਨ
ਨਹੀਂ, ਇਹ ਤਾਂ ਇੱਥੋਂ ਤੱਕ ਸਰ ਮਾਫ,
ਹੁਣ ਵੀ ਜਿਹੜਾ ਪੈਸਾ ਪਿਆ ਉਹ ਵੀ ਕੱਲ ਪਰਸੋਂ ਫਿਰ ਵਾਪਸ ਮੰਗਾਇਆ।
ਇਹ ਤਾਂ ਇੱਥੋਂ ਤੱਕ ਵੀ ਹੋ ਗਿਆ ਸੀ ਕਿ ਜਿਹੜੇ ਆਪਣੇ ਪ੍ਰਾਇਮਰੀ ਸਕੂਲ ਨੇ ਪੇਂਡੂ ਖੇਤਰ ਦੇ, ਉਹਨਾਂ ਦਾ ਪੈਸਾ ਜਿਹੜੇ ਉਹਨਾਂ ਕੋਲੇ ਫੰਡ ਸੀ ਉਸ ਦਾ ਹਿਸਾਬ ਮੰਗ ਕੇ ਵੀ ਕਹਿਤਾ ਸੀ ਕਿ ਭਾਈ ਇਹਨਾਂ ਨੂੰ ਬੀਡੀਪੀਓ ਕੋਲੇ ਜਮ੍ਹਾਂ ਕਰਾਓ।
ਬਿਲਕੁਲ। ਸੋ ਹੁਣ ਵੀ ਇਹਨਾਂ ਨੇ ਦੁਬਾਰਾ ਫੇਰ ਮੈਨੂੰ ਪਤਾ ਲੱਗਾ ਕਿ ਬੋਰਡਾਂ ਕਾਰਪੋਰੇਸ਼ਨਾਂ ਨੂੰ ਨਵੇਂ ਹੁਕਮ ਚਲੇ ਗਏ ਨੇ ਕਿ ਪੈਸਾ ਵਾਪਸ ਭੇਜੋ।
ਜੀ।
ਤੇ ਹਰ ਹਾਲ 'ਚ ਪੰਜਾਬ ਸਰਕਾਰ ਇਸ ਹਫ਼ਤੇ ਦੇ ਅੰਦਰ ਅੰਦਰ 5 ਤੋਂ 7 ਕਰੋੜ ਇਕੱਠਾ ਕਰਨ ਨੂੰ ਫਿਰਦੀ ਹੈ ਕਿ ਚਾਹੀਦਾ।
ਜੀ। ਹੂੰ।
ਤੇ ਵੈਸੇ ਵੀ ਮਹੀਨਾ ਚੜ੍ਹਦਿਆਂ ਤਨਖਾਹਾਂ ਨਹੀਂ ਦੇ ਹੋ ਰਹੀਆਂ। ਵੈਸੇ ਤਾਂ ਮੈਨੂੰ ਸਮਝ ਨਹੀਂ ਆਉਂਦੀ ਕਿ ਕਿਤੇ ਰੱਖ ਕੇ ਭੁੱਲ ਗਏ ਉਹ ਪੈਸਾ ਜਿਹੜਾ ਸ਼ਰਾਬ ਮਾਫੀਆ ਵਾਲਾ, ਮਤਲਬ ਕਿ ਬੰਦ ਕਰਕੇ ਇਹਨਾਂ ਨੇ ਐਕਸਾਈਜ਼ ਵਿਭਾਗ ਚੋਂ ਕਮਾਉਣਾ ਸੀ, ਜਾਂ ਜਿਹੜਾ ਰੇਤ ਮਾਫੀਆ ਰੋਕ ਕੇ ਇਹਨਾਂ ਨੇ ਰੇਤੇ ਚੋਂ ਕਮਾਉਣਾ ਸੀ, ਉਹ ਪੈਸਾ ਕਿਤੇ ਰੱਖ ਰੁੱਕ ਕੇ ਭੁੱਲ ਗਏ ਹੋਣਗੇ।
ਬਿਲਕੁਲ ਸਰ। ਹਾਂ।
ਇੰਨਾ ਪੈਸਾ ਆ ਗਿਆ ਉਹ ਤਾਂ ਖਜ਼ਾਨੇ ਚੋਂ ਬਾਹਰ ਗਿਰਨਾ ਸੀ ਡੁੱਲ ਡੁੱਲ ਕੇ, ਕਿੱਥੇ ਗਿਆ ਉਹ?
ਨਹੀਂ, ਮੈਂ ਸਰ ਮੈਨੂੰ ਇਹ ਲੱਗਦਾ ਵੀ ਜਿਹੜਾ ਪੀਪਾ ਹੈ ਨਾ ਜੀ, ਉਹ ਜਿਹੜਾ ਜਿਹਨੂੰ ਮਤਲਬ ਖਜ਼ਾਨਾ ਜਾਂ ਉਰਫ ਪੀਪਾ ਕਿਹਾ ਜਾਂਦਾ, ਵੀ ਉਹਦਾ ਥੱਲਾ ਕਿਤੇ ਜੰਗਾਲ ਆ ਗਿਆ ਤੇ ਹੱਥ ਮਾਰਿਆ ਤੇ ਉਹ ਥੱਲਾ ਹੇਠਾਂ ਕਿਤੇ ਕਿਸੇ ਸੁਰੰਗ 'ਚ ਜਾਂਦਾ ਜੀ ਉਹ।
ਥੱਲਾ ਥੱਲੇ ਨੂੰ ਲੰਘ ਗਿਆ, ਥੱਲਾ ਪੀਪੇ ਦਾ ਨਹੀਂ ਲੱਗਦਾ, ਇਹਨਾਂ ਦਾ ਨਿਕਲ ਰਿਹਾ।
ਹਾਂ, ਥੱਲਾ। ਜੀ।
ਜੰਗਾਲੇ ਇਹ ਗਏ ਨੇ।
ਹੂੰ।
ਮਤਲਬ ਤੁਸੀਂ ਹੁਣ ਇਸ ਸਥਿਤੀ 'ਚ ਆ ਗਏ ਕਿ ਗਮਾਡਾ ਗਲਾਡਾ ਨਾਲ ਸੰਬੰਧਿਤ ਜਿਹੜੀਆਂ ਹੋਰ ਇਹੋ ਜਿਹੀਆਂ ਬਣੀਆਂ ਹੋਈਆਂ ਛੋਟੇ ਸ਼ਹਿਰਾਂ ਦੀਆਂ ਨੇ, ਉਹ ਤਾਂ ਵੈਸੇ ਹੀ ਕਹਿੰਦੇ ਜੀ ਅਸੀਂ ਘਾਟੇ 'ਚ ਹਾਂ, ਕਿਉਂਕਿ ਉੱਥੇ ਜਿਹੇ ਜਿਹੇ ਪ੍ਰੋਜੈਕਟ ਲਿਆਏ ਸੀ ਚੱਲੇ ਹੀ ਨਹੀਂ।
ਜੀ।
ਆਪਾਂ ਤਾਂ ਪਹਿਲਾਂ ਵੀ ਗੱਲ ਕਰ ਚੁੱਕੇ ਲੈਂਡ ਪੂਲਿੰਗ ਦੇ ਹਵਾਲੇ ਨਾਲ ਵੀ, ਹੈ ਨਾ।
ਬਿਲਕੁਲ ਜੀ।
ਤੇ ਹੁਣ ਇਹਨਾਂ ਕੋਲ ਲੈ ਦੇ ਕੇ ਗਮਾਡਾ ਤੇ ਗਲਾਡਾ ਜਿਹੜੀ ਮਾੜੀ ਮੋਟੀ ਕੋਈ ਸੇ ਰੱਖਦੀ ਹੈ, ਜਿਹਦੇ ਕੋਲ ਚਾਰ ਛਿੱਲੜ ਹੈਗੇ ਨੇ, ਹੈ ਨਾ।
ਜੀ।
ਹੁਣ ਇਹਨਾਂ ਦੀ ਨਜ਼ਰ ਗਮਾਡਾ ਦੀ ਉਹਨਾਂ ਜਾਇਦਾਦਾਂ ਤੇ ਹੈ ਜਿਹਦੇ ਵਿੱਚ ਰਿਹਾਇਸ਼ੀ ਵੀ ਹੈ, ਜਿਨ੍ਹਾਂ ਦੇ ਵਿੱਚ ਵਪਾਰਕ ਵੀ ਹੈ, ਜਿਨ੍ਹਾਂ ਦੇ ਵਿੱਚ ਉਦਯੋਗਿਕ ਵੀ ਹੈ, ਤੇ ਉਹਨਾਂ ਦੇ ਉੱਤੇ ਇਹਨਾਂ ਨੇ ਲੋਨ ਲੈਣਾ ਤੇ ਲੋਨ ਰੱਖਣ ਲਈ ਗਹਿਣੇ ਰੱਖਣਗੇ।
ਹੂੰ। ਜੀ। ਜੀ। ਜੀ।
ਉਹ ਭਰਾਵਾ ਪੂਰੇ ਪੰਜਾਬ ਨੂੰ ਗਹਿਣੇ ਰੱਖ ਕੇ ਦੇਖ ਲਓ, 94 MLA ਨੂੰ ਗਹਿਣੇ ਪਾ ਕੇ ਦੇਖ ਲਓ, ਸ਼ਾਇਦ ਉਹਨਾਂ ਦਾ ਕੋਈ ਦੇ ਦੇਵੇ, ਹੋ ਸਕਦਾ ਖੋਟਾ ਸਿੱਕਾ ਸੁੱਕਾ ਤਾਂ ਕੋਈ ਮਿਲੂਗਾ ਹੀ, ਸੋ ਇਕੱਠਾ ਕਰਕੇ ਦੇਖ ਲਓ।
ਹੂੰ। ਹੂੰ।
ਮਤਲਬ ਇਸ ਹੱਦ ਤੱਕ ਆ ਗਏ।
ਜੀ। ਹੂੰ।
ਮੈਨੂੰ ਲੱਗਦਾ ਕਿ ਭਗਵੰਤ ਮਾਨ ਹੋਰਾਂ ਦੀ ਸਰਕਾਰ ਰਿਕਾਰਡ ਬਣਾ ਕੇ ਜਾਣਾ ਚਾਹੁੰਦੀ ਆ ਕਿ ਜਿਹੜਾ ਕੰਮ 70 ਸਾਲਾਂ 'ਚ ਨਹੀਂ ਹੋਇਆ ਉਹ ਅਸੀਂ ਕਰ ਦਈਏ। ਜਿੰਨਾ ਕਰਜ਼ਾ ਬਾਦਲਾਂ ਦੇ ਰਾਜ ਸਾਡੇ ਸਿਰ ਤੇ ਚੜਿਆ, ਜਿੰਨਾ ਕਰਜ਼ਾ ਸਾਡੇ ਕੈਪਟਨ ਦੇ ਰਾਜ ਚੜਿਆ, ਉਹ ਤੋਂ ਪਿੱਛੇ ਨਾ ਰਹਿ ਜਵੇ, ਸਤੌਜ ਵਾਲੇ ਮਾਸਟਰ ਦਾ ਮੁੰਡਾ ਮੂਹਰੇ ਲੰਘ ਜਵੇ।
ਹੂੰ। ਹੂੰ।
ਇਸ ਲਈ ਰਿਕਾਰਡ ਬਣਾ ਕੇ ਜਾਣਾ। ਇਹ ਚਾਹੇ ਕੇਜਰੀਵਾਲ ਦਾ ਬਾਂਹ ਮਰੋੜ ਕੇ ਕਰਜ਼ਾ ਦਵਾਇਆ ਜਾ ਰਿਹਾ ਹੋਵੇ ਕੇਜਰੀਵਾਲ ਵੱਲੋਂ, ਚਾਹੇ ਉਹਨਾਂ ਦੀਆਂ ਇੱਛਾਵਾਂ ਪੂਰੀਆਂ ਕਰਨ ਲਈ ਚੁੱਪ ਰੁੜਾਉਣ ਲਈ ਕਰਜ਼ਾ ਚੱਕਿਆ ਜਾ ਰਿਹਾ ਹੋਵੇ, ਪਰ ਜਨਾਬ ਇਤਿਹਾਸ ਦੇ ਰਿਕਾਰਡ ਦੇ ਵਿੱਚ ਤੇ ਵਿਧਾਨ ਸਭਾ ਤੋਂ ਲੈ ਕੇ ਤੁਹਾਡੇ ਬਹੀ ਖਾਤਿਆਂ 'ਚ ਹੈ, ਮਤਲਬ ਜਿਹੜਾ ਤੁਹਾਡਾ ਵਿੱਤ ਵਿਭਾਗ ਆ ਉਹਦਿਆਂ 'ਚ ਭਗਵੰਤ ਮਾਨ ਜੀ ਬਤੌਰ ਮੁੱਖ ਮੰਤਰੀ ਨਾਮ ਤੁਹਾਡਾ ਹੀ ਦਰਜ ਹੋਣਾ ਔਰ ਮੰਨਿਆ ਜਾ ਰਿਹਾ ਵਿੱਤੀ ਮਾਹਿਰਾਂ ਵੱਲੋਂ ਕਿ ਜਿਹੜਾ ਇਹ ਵਿੱਤੀ ਵਰ੍ਹਾ ਮੁੱਕੂਗਾ, 4.25 ਲੱਖ ਕਰੋੜ ਤੋਂ ਉੱਪਰ ਦਾ ਪੰਜਾਬ ਕਰਜ਼ਈ ਹੋ ਚੁੱਕਿਆ ਹੋਊਗਾ।
ਜੀ। ਹੂੰ। ਨਾਮ ਤੁਹਾਡਾ ਜੀ ਹਾਂ
ਪਰ ਹੁਣ ਜਿਹੜੀ ਤਾਜ਼ਾ ਸਥਿਤੀ, ਮੇਰੀ ਕੱਲ ਵੀ ਗੱਲ ਹੋ ਰਹੀ ਸੀ ਕਿਸੇ ਨਾਲ, ਅੱਜ ਭਲਕੇ ਵੀ ਗੱਲ ਹੋਈ, ਉਹ ਕਹਿੰਦੇ ਸ਼ਾਇਦ ਇਹ ਤੋਂ ਵੀ ਅੱਗੇ ਚਲੀ ਜਾਵੇ ਸਥਿਤੀ, ਤੇ ਜਿਹੜਾ ਅਗਲਾ ਸਾਲ ਲੰਘਣਾ ਉਹ ਤੋਂ ਬਾਅਦ 5 ਲੱਖ ਕਰੋੜ ਤੋਂ ਉੱਪਰ ਜਾਣ ਦੀ ਸਥਿਤੀ ਪੈਦਾ ਹੋ ਰਹੀ ਆ।
ਜੀ ਬਿਲਕੁਲ ਜੀ
ਇਹ ਸਥਿਤੀ ਵੱਲ ਨੂੰ ਅਸੀਂ ਵਧ ਰਹੇ ਹਾਂ। ਮਤਲਬ ਪੰਜਾਬ ਕੰਗਾਲ ਕਰਕੇ ਆਪ ਪਤਾ ਨਹੀਂ ਕਿਹੜੇ ਦੇਸ਼ ਨੂੰ ਉੱਡ ਜਾਣਾ, ਇਹ ਸਵਾਲ ਵੀ ਖੜਾ ਹੈ।
ਇਹ ਸਵਾਲ ਵੀ ਖੜਾ ਹੈ। ਚਲੋ ਖੈਰ, ਇਹ ਤਾਂ ਸਾਡੇ ਸਾਹਮਣੇ ਹੀ ਆ। ਮੈਂ ਉਸ ਟਿੱਪਣੀ ਦੇ ਨਾਲ ਅਗਲੇ ਸਵਾਲ ਵੱਲ ਵਧੂੰਗਾ ਕਿ ਜੰਗਾਲੇ ਇਹ ਜਾ ਰਹੇ ਨੇ ਤੇ ਥੱਲਾ ਜਿਹੜਾ ਹੈ ਉਹ ਪੰਜਾਬ ਦਾ ਨਿਕਲ ਰਿਹਾ। ਤੇ ਆਓ ਫਿਰ ਥੋੜਾ ਜਿਹਾ ਅੱਗੇ ਵਧਦੇ ਹਾਂ। ਇਹ ਮਨੁੱਖੀ ਅਧਿਕਾਰਾਂ ਦਾ ਸਭ ਤੋਂ ਵੱਡਾ ਮਾਮਲਾ ਹੈ, ਮੈਂ ਆਪਣੇ ਸ਼ੁਰੂਆਤੀ ਦੌਰ ਦੇ ਵਿੱਚ ਦੱਸ ਚੁੱਕਿਆ। ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਕਿ ਜਿਹੜੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਉਹਨਾਂ ਨੂੰ ਛੱਡਣ ਦੇ ਲਈ ਜਾਂ ਉਹਨਾਂ ਦੀ ਰਿਹਾਈ ਦੇ ਲਈ ਸੋਚਿਆ ਜਾਣਾ ਚਾਹੀਦਾ ਹੈ ਜਾਂ ਕਦਮ ਚੁੱਕੇ ਜਾਣੇ ਚਾਹੀਦੇ ਨੇ। ਇਹਦੇ ਵਿੱਚ ਬਹੁਤ ਵੱਡਾ ਘੇਰਾ ਆ ਜਾਂਦਾ, ਤਾਂ ਵਾਰ-ਵਾਰ ਉਹਨਾਂ ਚੀਜ਼ਾਂ ਦਾ ਜ਼ਿਕਰ ਕਰਨ ਦੀ ਲੋੜ ਨਹੀਂ, ਪਰ ਮੈਂ ਫਿਰ ਇੱਕ ਗੱਲ ਜ਼ਰੂਰ ਯਾਦ ਕਰਾਵਾਂ। ਇੱਕ ਦ੍ਰਿਸ਼, ਇੱਕ ਤਸਵੀਰ ਜਾਂ ਇੱਕ ਛੋਟੇ ਜਿਹਾ ਵੀਡੀਓ ਕਲਿੱਪ, ਇੱਕ ਵਿਅਕਤੀ ਦਿੱਲੀ ਦੀ ਤਿਹਾੜ ਜੇਲ੍ਹ ਚੋਂ ਨਿਕਲ ਕੇ ਜਾਂਦਾ ਹੈ ਜੰਮੂ ਕਸ਼ਮੀਰ ਵਾਪਸ, ਜਦੋਂ ਉਹ ਪਰਤਦਾ ਹੈ, ਸ਼ਾਇਦ ਕੁਪਵਾੜਾ ਜਾਂ ਕਿਸ਼ਤਵਾੜ ਆਪਣੇ ਇਲਾਕੇ ਦੇ ਵਿੱਚ, ਆਪਣੇ ਪਿੰਡ ਜਦੋਂ ਪਰਤਦਾ ਹੈ ਤਾਂ ਨਾ ਘਰ ਹੁੰਦਾ ਹੈ ਤਾਂ ਨਾ ਘਰ ਦੇ ਵਿੱਚ ਕੋਈ ਹੋਰ ਹੁੰਦਾ ਹੈ। ਜਵਾਨ ਗਿਆ ਸੀ, ਉਦੋਂ ਪਰਤਿਆ ਜਦੋਂ ਬੁੱਢੇ ਮਾਂ-ਬਾਪ ਵੀ ਤੁਰ ਗਏ ਤੇ ਉਹ ਲੱਕੜ ਵਾਲਾ ਜਿਹੜਾ ਘਰ ਸੀਗਾ ਉਹ ਲੱਕੜਾਂ ਤੋਂ ਖੰਡਰ ਬਣ ਗਿਆ ਤੇ ਉਹ ਭੁੱਬਾਂ ਮਾਰ ਕੇ ਰੋਇਆ ਸੀ ਆਪਣੇ ਮਾਤਾ ਜਾਂ ਆਪਣੇ ਮਾਤਾ ਪਿਤਾ ਦੀ ਕਬਰ ਦੇ ਉੱਤੇ ਜਾ ਕੇ। ਐਸੀਆਂ ਆਜ਼ਾਦੀਆਂ ਜਾਂ ਐਸੀਆਂ ਮਤਲਬ ਐਸੀਆਂ ਟਿੱਪਣੀਆਂ ਵੀ ਫਿਰ ਕੀ, ਇਸ ਦਾ ਅੱਗੇ ਸੰਦਰਭ ਕੀ ਹੈ? ਦੀਪਕ ਸਰ, ਇਸ ਦਾ ਇਹ ਬਹੁਤ ਵੱਡਾ ਮਸਲਾ ਹੈ ਜੀ, ਬਹੁਤ ਗੰਭੀਰ ਗਹਿਰ ਮਾਮਲਾ ਹੈ। ਸਰਕਾਰਾਂ ਪਤਾ ਨਹੀਂ ਇਸ ਨੂੰ ਕਿਵੇਂ ਐਡਰੈਸ ਕਰ ਰਹੀਆਂ ਨੇ, ਪਰ ਮਾਨਯੋਗ ਸੁਪਰੀਮ ਕੋਰਟ ਦੀ ਟਿੱਪਣੀ ਨੂੰ ਤੁਸੀਂ ਕਿਵੇਂ ਵੇਖ ਰਹੇ ਹੋ ਜੀ?
ਮੈਂ ਇਸ ਟਿੱਪਣੀ ਤੋਂ ਹੈਰਾਨ ਆ
ਜੀ
ਕਿ ਭਾਰਤ ਦੀ ਸੁਪਰੀਮ ਕੋਰਟ, ਮਤਲਬ ਜਿਹੜੀ ਸੁਪਰੀਮ ਹੈ ਸਾਡੀ, ਸ਼ਬਦ ਤੋਂ ਸਾਰਿਆਂ ਨੂੰ ਸਮਝ ਆਉਂਦਾ
ਜੀ,
ਕਿ ਸੁਪਰੀਮ ਕੋਰਟ ਨੂੰ ਇਹ ਕਹਿਣਾ ਪੈ ਰਿਹਾ ਕਿ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ ਉਹਨਾਂ ਨੂੰ ਰਿਹਾ ਕੀਤਾ ਜਾਣਾ ਚਾਹੀਦਾ, ਉਹਨਾਂ ਨੂੰ ਛੱਡਿਆ ਜਾਣਾ ਚਾਹੀਦਾ, ਉਹਨਾਂ ਨੂੰ ਛੱਡਿਆ ਜਾਵੇ, ਉਹਨਾਂ ਨੂੰ ਰਿਹਾ ਕਰ ਦਿੱਤਾ ਜਾਵੇ।
ਹੂੰ
ਇਹ ਸੁਪਰੀਮ ਕੋਰਟ ਨੂੰ ਕਹਿਣਾ ਪੈ ਰਿਹਾ।
ਜੀ ਜੀ।
ਕੀ ਸਾਡੇ ਕਾਨੂੰਨ ਦੀ ਪਾਲਣਾ ਕਰਨ ਵਾਲੇ ਸਿਆਸੀ ਧਿਰਾਂ ਜਿਨ੍ਹਾਂ ਦੀ ਜ਼ਿੰਮੇਵਾਰੀ ਹੈ, ਸਾਡਾ ਉਹ ਪ੍ਰਸ਼ਾਸਨ, ਸੂਬਾਈ ਸਰਕਾਰਾਂ, ਜੇਲ੍ਹ ਪ੍ਰਸ਼ਾਸਨ, ਉਹ ਸਾਰਾ ਕੁਝ, ਕੀ ਉਹ ਅਨਪੜ੍ਹ ਗਵਾਰ ਹੈ?
ਹੂੰ ਹੂੰ
ਜਦੋਂ ਅਦਾਲਤਾਂ ਵੱਲੋਂ ਸਜ਼ਾ ਤੈਅ ਕੀਤੀ ਜਾਂਦੀ ਹੈ
ਜੀ,
ਤੇ ਉਹਦੀ ਕੋਈ ਤਰੀਕ ਹੁੰਦੀ ਹੈ, ਉਹਦਾ ਕੋਈ ਸਮਾਂ ਹੁੰਦਾ ਕਿ ਜੀ ਇਹ ਇੰਨੀ ਸਾਲੀ ਸਜ਼ਾ, ਤੇ ਉਹਦਾ ਜਦੇ ਹਿਸਾਬ ਕਿਤਾਬ ਬਣ ਜਾਂਦਾ।
ਹੂੰ
ਪਿਛਲੇ ਸਾਲਾਂ 'ਚ ਜੇ ਆਪਾਂ ਪਿਛਲੇ ਵਰ੍ਹਿਆਂ 'ਚ ਜਾ ਕੇ ਦੇਖੀਏ ਤਾਂ ਜੇ ਕਿਸੇ ਨੂੰ ਜੀ ਉਮਰ ਕੈਦ ਹੋ ਗਈ ਤਾਂ ਮੰਨਿਆ ਜਾਂਦਾ ਕਿ ਬਈ 20 ਸਾਲੀ ਆ, ਠੀਕ ਹੈ ਜੀ, ਤੇ ਦਿਨ ਰਾਤ ਦੇ ਹਿਸਾਬ ਨਾਲ ਇਹ 9-10 ਸਾਲਾਂ 'ਚ ਮੁੱਕ ਜਾਣੀ ਆ। ਤੇ ਜੇ ਹੁਣ ਦੇ ਹਿਸਾਬ ਨਾਲ ਦੇਖੋ ਕਿ 20 ਸਾਲੀ ਆ ਤਾਂ ਅਗਲੇ ਕਹਿੰਦੇ ਵੀ 14 ਸਾਲ ਬਾਅਦ ਮਤਲਬ ਕਿ ਹੈ ਉਹ ਤੋਂ ਬਾਅਦ ਇਹਦਾ ਕਰੈਕਟਰ ਦੇਖ ਕੇ ਜੀ, ਵਿਵਹਾਰ ਦੇਖ ਕੇ ਜੀ ਇਹਦੀ ਛੋਟ ਵੀ ਆ ਸਕਦੀ ਆ।
ਹਾਂ, ਵੱਧ ਤੋਂ ਵੱਧ 14।
ਤੇ ਜੇ ਹੈ ਹੀ 5 ਸਾਲ 7 ਸਾਲ ਤਾਂ ਉਸ ਹਿਸਾਬ ਨਾਲ ਮੁੱਕ ਜਾਣੀ ਆ।
ਜੀ
ਹੁਣ ਜਿਹੜਾ ਨਵਾਂ ਆਰਡਰ ਆਉਂਦਾ ਉਹ ਵੱਖਰਾ ਕਿ ਟਿਲ ਡੈਥ ਉਮਰ ਕੈਦ, ਉਹ ਇੱਕ ਵੱਖਰਾ ਨੁਕਤਾ।
ਜੀ। ਹੂੰ ਹੂੰ
ਪਰ ਜਿਹੜੀ ਜਦੋਂ ਸਜ਼ਾ ਦਿੱਤੀ ਜਾਂਦੀ ਆ ਤਾਂ ਉਹਦੇ ਨਾਲ ਜਾਂ ਤਾਂ ਟਿਲ ਡੈਥ ਸ਼ਬਦ ਹੈ ਜਾਂ ਉਹਦੇ ਨਾਲ ਸਮਾਂ ਮਤਲਬ ਕਿ ਤੈਅ ਕੀਤਾ ਗਿਆ ਕਿ ਇੰਨੇ ਸਮੇਂ ਤੋਂ ਬਾਅਦ ਤੁਹਾਡੀ ਸਜ਼ਾ ਖਤਮ ਹੋ ਜਾਣੀ ਹੈ।
ਜੀ
ਫਿਰ ਅੱਜ ਇਹ ਨਵੀਂ ਟਿੱਪਣੀ ਦਾ ਅਰਥ ਕੀ ਹੈ ਜੀ?
ਜੀ। ਹੂੰ।
ਜਦੋਂ ਉਹ ਜ਼ਿੰਮੇਵਾਰੀ ਬਣਦੀ ਆ ਉਸ ਸੂਬੇ ਦੀ ਸਰਕਾਰ ਦੀ, ਜ਼ਿੰਮੇਵਾਰੀ ਬਣਦੀ ਆ ਉੱਥੋਂ ਦੇ ਗ੍ਰਹਿ ਮੰਤਰੀ ਦੀ, ਜ਼ਿੰਮੇਵਾਰੀ ਬਣਦੀ ਆ ਉਸ ਜੇਲ੍ਹ ਦੀ ਕਿ ਬੰਦੇ ਨੇ ਜੇ ਕੋਈ ਗੁਨਾਹ ਕੀਤਾ ਤਾਂ ਉਹਦੇ ਆਧਾਰ ਤੇ ਅਦਾਲਤ 'ਚ ਸਾਬਤ ਹੋਇਆ ਹੈ, ਉਹਦੇ ਆਧਾਰ ਤੇ ਉਹਨੂੰ ਸਜ਼ਾ ਮਿਲੀ ਤੇ ਉਹ ਸਜ਼ਾ ਤੋਂ ਬਾਅਦ ਉਹਦਾ ਬੁਨਿਆਦੀ ਹੱਕ ਬਣਦਾ ਕਿ ਵੀ ਉਸ ਨੂੰ ਰਿਹਾਈ ਦਿੱਤੀ ਜਾਵੇ।
ਇਹੋ ਹੂੰ
ਫਿਰ ਤੁਸੀਂ ਕੌਣ ਹੁੰਦੇ ਉਹਨੂੰ ਅੰਦਰ ਰੱਖਣ ਵਾਲੇ?
ਜੀ। ਹੂੰ।
ਇੱਕ ਮਿੰਟ, ਇੱਕ ਦਿਨ, ਇੱਕ ਘੜੀ ਮਤਲਬ ਕਿ ਇਹ ਫਿਰ ਗੁਨਾਹ ਹੈ ਜੀ। ਕਿ ਉਹਦੇ ਤੇ ਕਾਰਵਾਈ ਕਰੋਗੇ ਤੁਸੀਂ ਜਿਨ੍ਹਾਂ ਨੇ ਇਹ ਗੁਨਾਹ ਕੀਤਾ?
ਹੂੰ ਜੀ
ਕੱਲੀ ਟਿੱਪਣੀ ਨਾਲ, ਕੱਲੇ ਹੁਕਮ ਨਾਲ ਨਹੀਂ ਸਰਨਾ। ਤੁਸੀਂ ਉਹਨਾਂ ਦੇ ਕਹੋ ਜੀ ਕਿ ਇੰਨੇ ਦੇਰ ਜਿੰਨੇ ਸਾਲ ਤੁਸੀਂ ਉਹਨਾਂ ਨੂੰ ਵੱਧ ਰੱਖਿਆ ਓਨੇ ਸਾਲ ਦੀ ਤੁਹਾਡੇ ਲਈ ਸਜ਼ਾ ਮੁਕੱਰਰ ਕਰਦੇ ਹਾਂ, ਅੱਜ ਉਸ ਸਵੇਰ ਨੂੰ ਜਿਹਨੇ ਧੱਕਾ ਕੀਤਾ। ਮੈਂ ਕਹਿੰਦਾ ਇਹ ਮਾਮਲੇ ਅਸੀਂ ਜਿਹੜੇ ਬਾਚ ਰਹੇ ਹਾਂ ਇਹ ਅਪਰਾਧਕ ਤੌਰ ਤੇ ਘਟਨਾਵਾਂ ਦੇ ਲਈ ਨਹੀਂ ਬਾਚ ਰਹੇ, ਮੈਂ ਸਪਸ਼ਟ ਕਰ ਦਿਆਂ।
ਜੀ ਬਿਲਕੁਲ। ਹੂੰ ਜੀ।
ਮੈਂ ਜਿਹੜੀ ਇਸ ਪਹਿਲੂ ਤੇ ਗੱਲ ਕਰ ਰਿਹਾ, ਮੈਂ ਇਹ ਬਲਾਤਕਾਰੀ, ਡਕੈਤੀ, ਕਤਲੇਆਮ ਉਹਨਾਂ ਲਈ ਨਹੀਂ ਕਰ ਰਿਹਾ। ਮੈਂ ਗੱਲ ਕਰ ਰਿਹਾ ਜਿਹੜੇ ਕਿਸੇ ਲਹਿਰ 'ਚ ਚੜ੍ਹੇ, ਕਿਸੇ ਵਹਿਣ 'ਚ ਬਹੇ, ਕਿਸੇ ਮੂਵਮੈਂਟ 'ਚ ਆਏ, ਹੈ ਨਾ, ਉਸ ਆਧਾਰ ਤੇ ਜਿਨ੍ਹਾਂ ਨੇ ਇਹ ਲੜਾਈ ਲੜੀ।
ਹੂੰ ਜੀ। ਹੂੰ ਹੂੰ,
ਸੋ ਕਿੰਨੇ ਮਨੁੱਖੀ ਕਾਰਕੁਨ ਨੇ, ਇਕੱਲੇ ਸਿੱਖੀ ਤੋਂ ਨਾ ਦੇਖੋ ਇਹਨੂੰ, ਇਕੱਲੇ ਪੰਜਾਬ ਤੋਂ ਨਾ ਦੇਖੋ, ਦੇਸ਼ ਦੀਆਂ ਕਿੰਨੀਆਂ ਜੇਲ੍ਹਾਂ 'ਚ ਉਹ ਲੋਕ ਬੰਦ ਨੇ ਜਿਨ੍ਹਾਂ ਨੇ ਸਿਰਫ ਸਰਕਾਰਾਂ ਨੂੰ ਸਵਾਲ ਕਰ ਲਏ, ਜਿਹੜੇ ਸਰਕਾਰਾਂ ਨਾਲ ਸਹਿਮਤ ਨਹੀਂ ਗੇ।
ਜੀ ਬਿਲਕੁਲ। ਹੂੰ ਜੀ।
ਜੇ ਪੰਜਾਬ 'ਚ ਵੀ ਕੋਈ ਮੂਵਮੈਂਟ ਉੱਠੀ ਤਾਂ ਮਤਲਬ ਉਹ ਸਿਸਟਮ ਨਾਲ ਸਹਿਮਤ ਨਹੀਂ ਸੀ ਤੇ ਸਿਸਟਮ ਉਹਨਾਂ ਨੂੰ ਸਹਿਮਤ ਕਰਾ ਨਹੀਂ ਪਾਇਆ।
ਹੂੰ ਬਿਲਕੁਲ।
ਤੇ ਇਹਦੇ ਲਈ ਜੇ ਉਸ ਪ੍ਰਕਿਰਿਆ ਤੋਂ ਤਹਿਤ ਅਦਾਲਤ 'ਚ ਜਾ ਕੇ ਉਹਨਾਂ ਦੇ ਕੋਈ ਗੁਨਾਹ ਸਾਬਤ ਹੋਏ ਤੇ ਉਹਨਾਂ ਨੂੰ ਅਦਾਲਤ ਨੇ ਸਜ਼ਾ ਦਿੱਤੀ।
ਹੂੰ
ਤੇ ਤੁਸੀਂ ਅਦਾਲਤ ਤੋਂ ਉੱਪਰ ਅੱਜ ਜੇਕਰ ਮਾਨਯੋਗ ਸੁਪਰੀਮ ਕੋਰਟ ਨੂੰ ਇਹ ਗੱਲ ਕਹਿਣੀ ਪਈ ਹੈ ਤਾਂ ਇਹਦਾ ਸਪਸ਼ਟ ਅਰਥ ਹੈ ਕਿ ਅਦਾਲਤਾਂ ਵੱਲੋਂ ਮੁਕੱਰਰ ਕੀਤੀ ਗਈ ਸਜ਼ਾ ਦੀ ਵੀ, ਹੁਕਮਾਂ ਦੀ ਵੀ ਤਾਮੀਲ ਸਰਕਾਰਾਂ ਨਹੀਂ ਕਰਦੀਆਂ।
ਜੀ ਬਿਲਕੁਲ। ਹੂੰ। ਇਹਦਾ ਮਤਲਬ ਜਿਹੜੀ ਪਹਿਲੀ ਜ਼ਿੰਮੇਵਾਰੀ ਬਣਦੀ ਆ ਉਹ ਤਾਂ ਸੂਬਿਆਂ ਸਰਕਾਰਾਂ ਦੀ ਬਣਦੀ ਆ।
ਤਾਂ ਅੱਜ ਦੁਬਾਰਾ
ਮਤਲਬ ਸੂਬਾ ਸਰਕਾਰ ਨੇ ਹੀ ਪੁਲੰਦਾ ਬਣਾ ਕੇ ਭੇਜਣਾ, ਨਕਸ਼ਾ ਬਣਾ ਕੇ ਭੇਜਣਾ, ਉਹਨਾਂ ਨੇ ਹੀ ਕਹਿਣਾ ਕਿ ਭਾਈ ਇਸ ਬੰਦੇ ਦਾ ਸਜ਼ਾ ਪੂਰੀ ਹੋ ਚੁੱਕੀ ਹੈ, ਚਰਿੱਤਰ ਠੀਕ ਹੈ। ਮੈਂ ਉਹੀ ਜਿਹੜੀ ਗੱਲ ਕਰ ਰਿਹਾ ਸੀਗਾ ਕਿ ਕਿੰਨੇ ਬੰਦੇ ਬਿਰਧ ਹੋ ਕੇ ਚਲੇ ਗਏ ਜੀ।
ਉਹ ਜਾਣੇ ਇੱਕ ਚੀਜ਼ ਤਾਂ ਹੈਗੀ ਹੈ ਕਿ ਜੀ ਬੰਦੇ ਦੀ ਪੈਰਵੀ ਕਰਨ ਵਾਲਾ ਕੋਈ ਹੈਗਾ, ਕੈਦੀ ਦੀ ਪੈਰਵੀ ਕਰਨ ਵਾਲਾ ਕੋਈ ਹੈਗਾ ਕਿ ਉਹਦੀ ਸਜ਼ਾ ਪੂਰੀ ਹੋ ਗਈ ਜੀ, ਉਹਦੇ ਦਸਤਾਵੇਜ਼ ਆ ਗਏ ਜੀ, ਆਹ ਕੁਛ ਆ ਗਈ ਜੀ, ਫਿਰ ਉਹ ਤੋਂ ਬਾਅਦ ਵੀ ਜੇ ਰਿਹਾਈ ਨਹੀਂ ਹੁੰਦੀ ਫਿਰ ਇਹ ਸਰਕਾਰੀ ਧੱਕੇਸ਼ਾਹੀ ਹੈ।
ਜੀ।
ਦੂਜਾ ਹੈਗਾ ਕਿ ਜੀ ਬੰਦੇ ਦੀ ਪੈਰਵੀ ਕਰਨ ਵਾਲਾ ਹੀ ਕੋਈ ਨਹੀਂਗਾ, ਬੰਦਾ ਇਕੱਲਾ ਹੀ ਹੈ, ਇਸ ਲਈ ਅੰਦਰ ਕਿਉਂ ਵੀ ਫਿਰ ਤੁਹਾਡੀਆਂ ਤਨਖਾਹਾਂ ਕਾਹਦੇ, ਸਰਕਾਰੀ ਸਿਸਟਮ ਕਾਹਦੇ ਲਈ ਹੈ?
ਜੀ।
ਉਹ ਕਹਿੰਦੇ ਜੀ ਜੇਲ੍ਹਾਂ 'ਚ ਬੰਦੇ ਭਰੇ ਨੇ ਜੀ ਫਲਾਣਾ ਜੀ, ਫਿਰ ਕੱਢੋ ਨਾ ਬਾਹਰ। ਅੱਛਾ, ਇੱਕ ਨੁਕਤਾ ਬਹੁਤ ਕਮਾਲ ਦਾ, ਇਹ ਹਰ ਸੂਬੇ ਦੇ ਵਿੱਚੋਂ ਆਉਂਦਾ। ਜੇ ਬੰਦੀ ਸਿੰਘਾਂ ਦੇ ਮਾਮਲੇ 'ਚ ਵੀ ਦੇਖੋ ਤਾਂ ਉਹ ਦੇਸ਼ ਦੀਆਂ ਵੱਖ-ਵੱਖ ਜੇਲ੍ਹਾਂ 'ਚ, ਤੇ ਜੇ ਅੱਜ ਹਦਾਇਤ ਹੋਈ ਹੈ ਤਾਂ ਉਹਨਾਂ ਸੂਬਿਆਂ ਦੇ ਗ੍ਰਹਿ ਵਿਭਾਗਾਂ ਨੂੰ ਹੋਈ ਹੈ, ਉਹਨਾਂ ਸੂਬਿਆਂ ਦੇ ਗ੍ਰਹਿ ਸਕੱਤਰ।
ਜੀ।
ਤੇ ਇਸ ਹਵਾਲੇ ਨਾਲ ਇਸ ਮਾਮਲੇ 'ਚ, ਬੰਦੀ ਸਿੰਘਾਂ ਦੇ ਮਾਮਲੇ 'ਚ ਵੀ ਜਾਂ ਹੋਰਨਾਂ ਸਮਾਜਿਕ ਕਾਰਕੁਨਾਂ ਦੇ ਮਾਮਲੇ 'ਚ ਵੀ ਸਰਕਾਰ ਇੱਕ ਨੁਕਤਾ ਬਹੁਤ ਛੇਤੀ ਦੇ ਦਿੰਦੀ ਹੈ। ਵਿਭਾਗ, ਪੁਲਿਸ ਵਿਭਾਗ, ਗ੍ਰਹਿ ਵਿਭਾਗ ਨੁਕਤਾ ਦਿੰਦਾ ਜੀ, ਇਹਦੇ ਨਾਲ ਬਾਹਰ ਆ ਕੇ ਨਾ ਸਮਾਜਿਕ ਖਤਰਾ ਹੈ।
ਜੀ।
ਬਈ ਜਦੋਂ ਉਹਨੇ ਸਜ਼ਾ ਪੂਰੀ ਕਰ ਲਈ, ਉਹ ਤੋਂ ਬਾਅਦ ਉਹਨੂੰ ਰਿਹਾ ਕਰੋ। ਤੇ ਤੁਹਾਡੀਆਂ ਏਜੰਸੀਆਂ, ਪੁਲਿਸ, ਥਾਣੇ, ਕਚਹਿਰੀਆਂ ਮੁੱਕ ਗਈਆਂ। ਜੇ ਬੰਦਾ ਦੁਬਾਰਾ ਕੋਈ ਗਲਤੀ ਕਰੂਗਾ, ਦੁਬਾਰਾ ਸਿਸਟਮ ਚ ਆ ਜਾਊਗਾ ਉਸੇ 'ਚ।
ਬਿਲਕੁਲ ਜੀ।
ਤੇ ਤੁਸੀਂ ਇਹ ਪਹਿਲਾਂ ਹੀ ਕਿਵੇਂ ਤੈਅ ਕਰ ਲੈਂਦੇ ਹੋ ਜੀ ਕਿ ਹਾਂ, ਉਹ ਤੁਸੀਂ ਬਾਹਰ ਮੋਟਾ ਕਰਕੇ ਲਿਖਦੇ ਹੋ ਸੁਧਾਰ ਕਰ, ਇਹਦਾ ਮਤਲਬ ਤੁਹਾਨੂੰ ਸੁਧਾਰਨਾ ਹੀ ਨਹੀਂ ਆਇਆ ਫਿਰ ਤਾਂ ਬੰਦਾ। ਜੇ ਤੁਹਾਡੇ ਨਜ਼ਰੀਏ ਨਾਲ ਉਹ ਗੁਨਾਹਗਾਰ ਸੀ, ਫਿਰ ਸੁਧਰ ਕੇ ਕਿਉਂ ਨਹੀਂ ਆਇਆ ਬਾਹਰ? ਤੇ ਜੇ ਉਹ ਇੱਕ ਜਦੋਂ ਬੰਦਾ 20 ਸਾਲ ਦਾ, 25 ਸਾਲ ਦਾ, 30 ਸਾਲ ਦਾ ਕਿਸੇ ਬੈਂਡ 'ਚ ਵਿਆਹ ਤੇ 20 ਸਾਲਾਂ ਬਾਅਦ ਅੰਦਰੋਂ 50 ਸਾਲ ਦਾ ਹੋ ਕੇ ਆ ਰਿਹਾ, ਉਸ ਹਿਸਾਬ ਨਾਲ ਉਹਦੀ ਸੋਚ, ਵਿਚਾਰ, ਸਮਰੱਥਾ ਕਿੰਨਾ ਕੁਝ ਬਦਲਦਾ ਹੋਊਗਾ।
ਤਾਂ ਉਹ ਸੁਧਰ ਕੇ ਕਿਉਂ ਨਹੀਂ? ਬਿਲਕੁਲ।
ਤੇ ਉਹਦੇ ਹੱਕ ਕਿਵੇਂ ਮਾਰ ਸਕਦੇ ਤੁਸੀਂ, ਬੁਨਿਆਦੀ ਹੱਕ ਕਿਵੇਂ ਮਾਰ ਸਕਦੇ ਹੋ ਤੁਸੀਂ ਉਹਦਾ? ਇਹ ਵੱਡਾ ਸਵਾਲ ਖੜਾ। ਸੋ ਜੇਕਰ ਮਾਨਯੋਗ ਸੁਪਰੀਮ ਕੋਰਟ ਨੂੰ ਇਹ ਗੱਲ ਕਹਿਣੀ ਪਈ ਆ, ਇਹ ਤੋਂ ਸਪਸ਼ਟ ਹੈ ਕਿ ਅਦਾਲਤਾਂ ਦਾ ਹੁਕਮ ਨਹੀਂ ਮੰਨਿਆ ਜਾ ਰਿਹਾ।
ਇਹ ਵੱਡਾ।
ਇਸ ਲਈ ਉੱਪਰਲੀ ਅਦਾਲਤ ਨੂੰ ਇਹ ਕਹਿਣਾ ਪਿਆ ਕਿ ਸਜ਼ਾਵਾਂ ਪੂਰੀਆਂ ਨਹੀਂ, ਸਜ਼ਾਵਾਂ ਪੂਰੀਆਂ ਲਈ ਇਹ ਆਰਡਰ ਕਿਉਂ ਆਵੇ?
ਚਲੋ ਅਖੀਰਲੇ ਵੇਰਵਿਆਂ ਦੇ ਤਹਿਤ ਆਪਾਂ ਉੱਥੇ ਵੱਧਦੇ ਹਾਂ ਜਿਨ੍ਹਾਂ ਨੂੰ ਕਦੇ ਬਹੁਤ ਕਾਹਲ ਹੋ ਜਾਂਦੀ ਹੈ ਤੇ ਕਦੇ ਉਹਨਾਂ ਦਾ ਪੈਰ ਠਰਮੇ ਨਾਲ ਚੱਲ ਪੈਂਦਾ। ਤੇ ਅੱਜ ShiromaniAkali Dal ਦਾ ਇੱਕ ਬਿਆਨ ਆਇਆ ਜੀ, ShiromaniAkali Dal ਬਾਦਲ ਦਾ ਖਾਸ ਤੌਰ ਦੇ ਉੱਤੇ, ਕਿ ਜਦੋਂ ਭਾਈ ਸੁਖਬੀਰ ਸਿੰਘ ਬਾਦਲ ਹੋਰੀ ਦਰਬਾਰ ਸਾਹਿਬ ਦੇ ਬਾਹਰ ਆਪਣੀ ਜਿਹੜੀ ਸੇਵਾ ਲੱਗੀ ਸੀ, ਉਹਨਾਂ ਨੂੰ ਤਨਖਾਹ ਲੱਗੀ ਸੀ, ਉਹ ਨਿਭਾ ਰਹੇ ਸੀਗੇ ਤੇ ਉਹਨਾਂ ਦੇ ਉੱਤੇ ਜਿਹੜਾ ਹਮਲਾ ਕੀਤਾ ਗਿਆ, ਉਹ ਹਮਲਾ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਕਹਿਣ ਦੇ ਉੱਤੇ ਕੀਤਾ ਗਿਆ। ਆਪਣੇ ਕੋਲੇ ਵਕਤ ਦੀ ਜਿਹੜੀ ਕਮੀ ਹੈ ਜੀ, ਉਹ ਉਸ ਕਮੀ ਦੇ ਵਿੱਚ ਆਪਾਂ ਇਹਨੂੰ ਸਮੇਟਣ ਦੀ ਕੋਸ਼ਿਸ਼ ਕਰੀਏ। ਔਰ ਇਹਦਾ ਅੱਗੇ ਇਹਦਾ ਸੰਦਰਭ ਕੀ ਹੈ ਕਿ ਵਾਰੀ-ਵਾਰੀ ਮਤਲਬ ਹੁਣ ਤਾਂ ਭੱਥੇ ਚੋਂ ਤੀਰ ਰੋਜ਼ ਹੀ ਨਿਕਲਦਾ ਜੀ, ਰੋਜ਼ ਨਹੀਂ ਨਿਕਲਦਾ, ਕਈ ਕਈ ਨਿਕਲਦੇ ਆ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ।
ਦੇਖੋ, ਜਦੋਂ ਹੁਣ ਰਾਜਨੀਤਿਕ ਪਿੜ 'ਚ ਗਿਆਨੀ ਹਰਪ੍ਰੀਤ ਸਿੰਘ ਬਤੌਰ ਪ੍ਰਧਾਨ ਨਿੱਤਰਿਆ ਤਾਂ ਉਹਨਾਂ ਨੂੰ ਪਤਾ ਹੈ ਕਿ ਮੇਰੇ ਤੇ ਸਿਆਸੀ ਹਮਲੇ, ਤੇ ਉਹ ਸਭ ਤੋਂ ਵੱਧ ਹਮਲੇ ਬਾਦਲ ਤੇ ਤੋਂ ਹੀ ਹੋਣਗੇ ਕਿਉਂਕਿ ਚੈਲੰਜ ਹੀ ਉਹਨਾਂ ਲਈ ਹੈ। ਹਾਂ
ਜੀ।
ਉਹਨਾਂ ਨੂੰ ਇਸ ਗੱਲ ਦਾ ਤਾਂ ਪਤਾ ਸੀਗਾ ਕਿ ਇਹ ਕਹਿਣਗੇ ਕਿ ਜਥੇਦਾਰੀ ਤੋਂ ਇੱਧਰ ਆ ਗਏ ਜੀ, ਦੇਖੋ ਜੀ ਪਹਿਲਾਂ ਜਥੇਦਾਰ ਸੀ ਜੀ, ਇਹ ਜੀ 2 ਦਸੰਬਰ ਵਾਲੇ ਜੀ ਫੈਸਲੇ ਇਹਨਾਂ ਨੇ ਕਰਾਏ। ਉਹ ਕਹਿੰਦੇ ਕਿ ਭਰਾਵਾ ਹਟਾਇਆ ਤੁਸੀਂ, ਤੁਸੀਂ ਹਟਾਇਆ ਹੀ ਨਾ ਹੁੰਦਾ, ਫਿਰ ਮੈਂ ਇੱਧਰ ਆਉਂਦਾ, ਉੱਧਰ ਛੱਡ ਕੇ ਫਿਰ ਤੁਸੀਂ ਕਹਿੰਦੇ।
ਹੂੰ
ਇਸ ਲਈ ਇਸ ਗੱਲ ਲਈ ਤਾਂ ਤਿਆਰ ਸੀ।
ਜੀ।
ਪਰ ਜਿਸ ਤਰ੍ਹਾਂ ਦੇ ਇਹ ਦੋਸ਼ ਲਾਏ ਜਾ ਰਹੇ ਨੇ ਜੀ ਕਿ ਹਮਲਾ ਵੀ ਉਹਨਾਂ ਨੇ ਕਰਾਇਆ ਜੀ, ਗੋਲੀ ਵੀ ਉਹਨਾਂ ਨੇ ਚਲਾਈ ਜੀ, ਹੈ ਨਾ ਜੀ, ਉਹ ਬੀਜੇਪੀ ਨਾਲ ਮਿਲ ਕੇ ਜੀ ਆ ਸੁਖਬੀਰ ਨੂੰ ਬਾਹਰ ਕਰਨ ਦੀ ਕੋਸ਼ਿਸ਼ ਕੀਤੀ ਜੀ, ਹੈ ਅੱਜ ਲੁਧਿਆਣੇ 'ਚ ਵੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਨਾ, ਗਿਆਨੀ ਹਰਪ੍ਰੀਤ ਸਿੰਘ ਬਾਰੇ ਬਹੁਤ ਕੁਝ ਬੋਲਿਆ ਉਹਨਾਂ ਨੇ ਵੀ ਖਾਸਾ ਕੁਛ, ਹੈ ਨਾ, ਇਹ ਸਾਰਾ ਕੁਝ।
ਹੂੰ ਹੂੰ
ਮਤਲਬ ਹੋ ਸਕਦਾ ਫਿਰ ਪਿਛਲੀਆਂ ਵਿਧਾਨ ਸਭਾ ਚੋਣਾਂ ਵੀ ਤੁਹਾਨੂੰ ਗਿਆਨੀ ਹਰਪ੍ਰੀਤ ਸਿੰਘ ਨੇ ਹਰਾਤੀਆਂ ਹੋਣ ਲਗਾਤਾਰ ਦੋ ਵਾਰ।
ਹੂੰ
ਇਹ ਪਤਾ ਕਰਾ ਲਓ ਕਿ ਜੋ ਕੁਝ ਬਾਦਲ ਪਰਿਵਾਰ ਨਾਲ ਵਾਪਰਿਆ, ਜੋ ਕੁਝ akali dal ਨਾਲ ਵਾਪਰਿਆ, ਜਿਵੇਂ ਲੋਕਾਂ ਦੇ ਮਨਾਂ ਚੋਂ ਉਤਾਰਿਆ, ਇਹ ਸਾਰਾ ਕੁਝ ਘਰ ਘਰ ਜਾ ਕੇ ਗਿਆਨੀ ਹਰਪ੍ਰੀਤ ਸਿੰਘ ਦੱਸਿਆ ਹੁਣ। ਮਤਲਬ ਅਸੀਂ ਆਪਣੀਆਂ ਖਾਮੀਆਂ ਨੂੰ ਦੂਰ ਕਰਨਾ ਹੀ ਨਹੀਂ ਚਾਹੁੰਦੇ, ਅਸੀਂ ਨਵੇਂ ਚੈਲੰਜ ਨੂੰ ਆਪਣੇ ਸਾਹਮਣੇ ਕਬੂਲ ਹੀ ਨਹੀਂ ਕਰਨਾ ਚਾਹੁੰਦੇ।
ਹੂੰ ਹੂੰ
ਅਸੀਂ ਉਲਟਾ ਆਪਣੇ ਆਪ ਨੂੰ, ਜਿਸ ਦਿਨ 2 ਦਸੰਬਰ ਦੇ ਫੈਸਲੇ ਆਏ ਸੀ ਨਾ, ਜਿਹੜਾ ਆਮ ਸਧਾਰਨ ਵਿਅਕਤੀ ਹੈ ਜਿਹਦਾ ਸਿਆਸਤ ਨਾਲ ਵੀ ਕੋਈ ਵਾਸਤਾ ਨਹੀਂ, akali dal ਤਾਂ ਚਲੋ ਵੱਖਰਾ ਜਾਂ ਕਾਂਗਰਸ ਜਾਂ ਬੀਜੇਪੀ ਜਾਂ ਹੋਰ ਦਲ ਤਾਂ ਵੱਖਰੇ ਨੇ, ਜਿਹਦਾ ਸਿਆਸਤ ਨਾਲ ਵੀ ਵਾਸਤਾ ਨਹੀਂ, ਉਸ ਨੂੰ ਵੀ ਸਮਝ ਆ ਰਿਹਾ ਸੀ ਕਿ ਲੈ ਬਾਈ ਸੁਖਬੀਰ ਬਾਦਲ ਦੀ ਗੱਲ ਬਣ ਗਈ।
ਹੂੰ ਬਿਲਕੁਲ। ਹੂੰ
ਤੇ ਜਦੋਂ ਸੁਖਬੀਰ ਬਾਦਲ ਨੇ ਝੋਲੀ ਅੱਡ ਕੇ ਸਾਰੇ ਗੁਨਾਹ ਕਬੂਲ ਕੀਤੇ, ਤਾਂ ਜਿਹੜੇ ਸੁਖਬੀਰ ਨੂੰ ਪੰਥ ਦਾ ਦੋਖੀ, ਪੰਜਾਬ ਦਾ ਦੋਖੀ ਮੰਨਦੇ ਸੀ, ਉਹਨਾਂ ਦੇ ਮਨ 'ਚ ਵੀ ਤਰਸ ਆਉਣ ਲੱਗ ਪਿਆ ਸੀ
ਹੂੰ ਹੂੰ
ਕਿ ਵਾਹਿਗੁਰੂ, ਇਸ ਥਾਂ ਤੋਂ ਵੱਡਾ ਕੋਈ ਥਾਂ ਨਹੀਂ ਜਿੱਥੇ ਆ ਕੇ ਤੂੰ ਨਿਮਾਣਾ ਹੋ ਕੇ ਸਿਰ ਝੁਕਾਤਾ।
ਹੂੰ
ਪਰ ਪਤਾ ਨਹੀਂ, ਮਤਲਬ ਉਸ ਥਾਂ ਤੇ ਤੁਹਾਡੀ ਚੀਚੀ ਉਂਗਲੀ ਤੋਂ ਲੈ ਕੇ ਲੱਤ ਤੱਕ ਟੁੱਟਦੀ ਆ, ਤੁਹਾਡੇ ਤੇ ਗੋਲੀ ਚੱਲਦੀ ਆ, ਹੈਨਾ, ਬਾਅਦ ਚੋਂ ਬਾਂਹ ਟੁੱਟਦੀ ਆ ਜੀ ਸਾਰਾ।
ਜੀ। ਹੂੰ
ਮਤਲਬ ਬੰਦਾ ਸੋਚਦਾ ਕਿ ਇਸ ਦਰ ਤੇ ਆ ਕੇ ਜਿੱਥੇ ਸਾਰੇ ਗੁਨਾਹ ਮਾਫ ਹੁੰਦੇ ਨੇ, ਉੱਥੇ ਇਹੋ ਜਿਹਾ ਕੁਝ ਵਾਪਰ ਰਿਹਾ। ਸੋਚਣ ਦੀ ਲੋੜ ਹੈ ਕਿ ਇਹੋ ਜਿਹਾ ਕੀ ਬੱਜਰ ਗੁਨਾਹ ਹੋ ਗਿਆ ਕਿ ਬਾਰ-ਬਾਰ ਮੇਰੇ ਤੇ ਇਹੋ ਜਿਹਾ ਕੁਝ ਹੋ ਰਿਹਾ। ਪਰ ਤੁਸੀਂ ਗਲਤੀ ਦਰ ਗਲਤੀ ਕਰ ਰਹੇ ਹੋ। ਮੈਨੂੰ ਲੱਗਦਾ ਅੱਜ ਫੇਰ ਨਵੀਂ ਗਲਤੀਆਂ ਕਰ ਰਿਹਾ akali dal ਬਾਦਲ। ਉਸ ਨੂੰ ਪਰਤਣਾ ਚਾਹੀਦਾ, ਉਸ ਨੂੰ akali dal ਦੇ ਸਿਧਾਂਤ ਤੇ ਪਰਤਣਾ ਚਾਹੀਦਾ ਸੀ।
akali dal ਬਾਦਲ ਫੇਰ ਨਵ ਕਰ ਰਿਹਾ। ਹਾਂ ਜੀ।
ਤੇ ਹੁਣ ਇਹ ਨਾ ਹੋਵੇ ਕਿ ਇਹੀ ਗਲਤੀ ਗਿਆਨੀ ਹਰਪ੍ਰੀਤ ਸਿੰਘ ਵਾਲਾ ਦਲ ਵੀ ਕਰਨ ਲੱਗ ਜਾਵੇ।
ਹੂੰ ਬਿਲਕੁਲ ਸਹੀ। ਹਾਂ, ਇਸ ਸੰਦਰਭ ਤੇ ਆ ਰਹੇ ਸੀ ਆਪਾਂ ਜੀ।
ਇਹ ਵੀ ਗੱਲ ਹੈ। ਕੱਲ ਨੂੰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਟੀਮ ਦੀ ਬੈਠਕ ਹੈ। ਮੰਨਿਆ ਜਾ ਰਿਹਾ ਕਿ ਉਹ ਬੈਠਕ ਤਾਂ ਇਸ ਲਈ ਰੱਖੀ ਗਈ ਸੀ ਕਿ ਉਹਨਾਂ ਨੇ ਅਗਲੇ ਆਪਣੇ ਜਿਹੜੇ ਵਰਕਿੰਗ ਕਮੇਟੀ ਦੇ ਮੈਂਬਰ ਚੁਣਨੇ ਨੇ, ਜ਼ਿਲ੍ਹਾ ਪ੍ਰਧਾਨ ਚੁਣਨੇ ਨੇ, ਹੋਰ ਕਮੇਟੀਆਂ ਚੁਣਨੀਆਂ ਨੇ, ਉਹਦੇ ਲਈ ਕੁਝ ਨਾਮਜ਼ਦਗੀਆਂ ਕਰਨੀਆਂ ਨੇ, ਉਹ ਸਾਰੀ ਪ੍ਰਕਿਰਿਆ ਲਈ ਹੈ।
ਹੂੰ
ਪਰ ਹੁਣ ਜਿਹੜੀ ਆ ਬਿਆਨਬਾਜ਼ੀ ਹੋ ਰਹੀ ਹੈ, ਹੋ ਸਕਦਾ ਸਭ ਤੋਂ ਪਹਿਲਾਂ ਆਪਣੇ ਬੁਲਾਰੇ ਨਾ ਚੁਣਨੇ ਪੈ ਜਾਣ ਉਹਨਾਂ ਨੂੰ ਕਿ ਭਾਈ ਜਵਾਬ ਦੇਣ ਲਈ ਬੰਦੇ ਤਾਂ ਤੈਅ ਕਰੋ, ਹੈਨਾ।
ਹੂੰ <laughs> ਹੂੰ
ਪਰ ਉਹਦੇ ਚੱਕਰ 'ਚ ਕਿਤੇ ਇਹ ਵੀ ਕੱਚੇ 'ਚ ਨਾ ਉਤਰ ਜਾਣ। ਸੋ ਹੁਣ ਇਹਨਾਂ ਨੂੰ ਵੀ ਆਪਣੇ ਤੇ ਸਹਿਜ ਕੰਟਰੋਲ ਰੱਖਣਾ ਪਊਗਾ, ਜੇ ਆਪਣੇ ਟੀਚੇ ਵੱਡੇ ਰੱਖ ਕੇ ਚੱਲਦੇ ਨੇ, ਠੀਕ ਹੈ ਨਾ, ਕਿ ਹਾਂ ਪੰਜਾਬ ਦੇ ਮੁੱਦਿਆਂ ਤੇ, ਖੁਦ ਮੁਖਤਿਆਰੀ ਦੇ ਮੁੱਦਿਆਂ ਤੇ, ਉਹਨਾਂ ਮਤਿਆਂ ਤੇ, ਅਨੰਦਪੁਰ ਸਾਹਿਬ ਵਾਲੇ ਮਤੇ ਤੇ, ਚੰਡੀਗੜ੍ਹ ਵਾਲੇ ਤੇ, ਹੈ ਨਾ, ਪੰਜਾਬ ਦੇ ਰੁਜ਼ਗਾਰ, ਪਾਣੀ ਵਾਲੇ ਮੁੱਦਿਆਂ ਤੇ ਰਹਿੰਦੇ ਨੇ, ਫਿਰ ਸ਼ਾਇਦ ਇਹ ਲੰਬੀ ਲੀਕ ਖਿੱਚ ਸਕਣ।
ਹੂੰ
ਜੇ ਇਹ ਵੀ ਉਸੇ ਘੇਰੇ 'ਚ ਫਸਣਗੇ, ਫਿਰ ਚੱਕਰਵਿਊਹ 'ਚ ਦੋਵੇਂ ਫਸੇ ਰਹੋ, ਫਿਰ ਰਸਤਾ ਕਿੱਥੇ ਨਿਕਲਦਾ, ਫਿਰ ਸ਼ਾਸਨ ਕਿਸੇ ਨਾ ਕਿਸੇ ਤਰੀਕੇ ਨਾਲ ਅਭਿਮਨਿਊ ਨੂੰ ਮਾਰ ਹੀ ਦਿੱਤਾ ਜਾਂਦਾ।
ਬਹੁਤ ਸ਼ੁਕਰੀਆ ਦੀਪਕ ਸ਼ਰਮਾ ਚਨਾਰਥਲ ਜੀ ਜੁੜਨ ਦੇ ਲਈ, ਕਿਉਂਕਿ ਵਕਤ ਕੀ ਹਰ ਸ਼ੈ ਗੁਲਾਮ, ਵਕਤ ਕਾ ਹਰ ਸ਼ੈ ਪੇ ਰਾਜ਼, ਆਦਮੀ ਕੋ ਚਾਹੀਏ ਵਕਤ ਸੇ ਡਰ ਕਰ ਰਹੇ, ਕਿਆ ਪਤਾ ਕਿਸ ਵਕਤ ਯਾਰੋ ਵਕਤ ਕਾ ਬਦਲੇ ਮਿਜਾਜ਼। ਤੁਹਾਡੀਆਂ ਟਿੱਪਣੀਆਂ ਤੇ ਸੁਝਾਅ ਸਾਡੇ ਲਈ ਹਰ ਸੱਚ ਦੇ ਲਈ ਬਹੁਤ ਅਹਿਮ ਨੇ। ਜੁੜੇ ਰਹੋ NRI TV ਦੇ ਨਾਲ, ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।